ਹੁਣ ਦੱਸੋ ਸਾਰੇ ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
ਪ੍ਰੋਗਰਾਮ ਸੱਜਰੀ ਸਵੇਰ ਦੌਰਾਨ ਔਰ ਅੱਜ ਤੁਹਾਨੂੰ ਪਤਾ ਹੀ ਹੈ ਕਿ 20 ਮਾਰਚ ਹੋ ਚੁੱਕੀ ਹੈ ਤੇ ਪ੍ਰੋਗਰਾਮ ਸੱਜਰੀ ਸਵੇਰ ਦੇ ਵਿੱਚ ਲਾਈਵ ਸੈਸ਼ਨ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਟੂਡੀਓ ਦੀ ਘੜੀ ਦੇ ਮੁਤਾਬਿਕ 8:55 ਹੋ ਚੁੱਕੇ ਆ ਤੇ ਪਰਮਿੰਦਰ ਭਾਜੀ ਕਹਿੰਦੇ, ਲੀੜੇ ਬਦਲਦਿਆਂ ਬੰਦੇ ਦੇ ਕਾਜ ਨਹੀਂ ਬਦਲਦੇ, ਭੱਜਣ ਨਾਲ ਗੁਨਾਹਾਂ ਦੇ ਵਿਆਜ ਨਹੀਂ ਬਦਲਦੇ, ਹਨੇਰ ਚੀਰਨ ਦੇ ਲਈ ਲੋੜ ਹੈ ਮਸ਼ਾਲਾਂ ਦੀ, ਪੱਥਰਾਂ ਤੇ ਮੱਥੇ ਰਗੜਦਿਆਂ ਭਾਗ ਨਹੀਂ ਬਦਲਦੇ। ਸੋ ਬਹੁਤ ਹੀ ਖੂਬਸੂਰਤ ਲਾਈਨਾਂ ਦੇ ਨਾਲ ਅੱਜ ਦੀ ਇਸ ਲਾਈਵ ਸੈਸ਼ਨ ਦਾ ਆਗਾਜ਼ ਕਰਦੇ ਹਾਂ। ਸੋ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਗਰਚਾ ਜੀ, ਬਹੁਤ ਧੰਨਵਾਦ ਤੁਹਾਡਾ।
ਜੀ।
ਅੱਜ ਮੈਂ ਮਿੱਥੇ ਸਮੇਂ ਤੋਂ ਥੋੜਾ ਜਿਹਾ ਪਹਿਲਾਂ ਪਹੁੰਚ ਗਿਆ ਤੇ ਸਮੇਂ ਸਿਰ ਉੱਠ ਗਿਆ ਜੀ ਸੀ ਤੇ ਉੱਠ ਕੇ ਫਿਰ ਮਾਲਸ਼ ਮੂਲਸ਼ ਕਰਕੇ ਸੈਰ ਕਰਕੇ, ਹਾਂਜੀ।
ਤੁਸੀਂ ਵੀ ਸਮੇਂ ਸਿਰ ਉੱਠ ਜਾਂਦੇ?
ਬਸ ਉਹ ਕੱਲ ਅਸਲ 'ਚ ਨਾ ਰੀਟਾ ਅਰੋੜਾ ਹੁਣੀ ਘਰ ਦੇ ਕਰੇਲੇ ਬਣਾਏ ਹੋਏ ਸੀ। ਤੇ ਪਾਲਕ ਉਹ ਕਹਿੰਦੇ ਵੀ ਸਾਡੇ ਛੇਤੀ ਛੇਤੀ ਹੋ ਜਾਂਦੀ ਆ। ਪਾਲਕ ਚੋਂ ਨਹੀਂ ਤੁਹਾਡੇ ਵਾਂਗੂ ਦੋ ਚਾਰ ਟੁਕੜੇ ਪਨੀਰ ਦੇ ਸਿੱਟ ਲੈ।
ਸੁੱਟ ਲੈ, ਪਾਲਕ ਪਨੀਰ ਬਣਾਤਾ।
ਤੇ ਨਾਲ ਹੀ ਬਣਾ ਲਿਆ ਘਰੋਂ ਬੇਲ ਨੂੰ ਘੀਆ ਲੱਗੀ ਹੋਈ ਸੀ।
ਬਸ ਟਲੇ ਨਹੀਂ ਫਿਰ, ਹੈ?
ਨਹੀਂ ਨਹੀਂ, ਘੀਆ ਤੋੜ ਕੇ ਫਿਰ ਉਹ ਉਹਨੀ ਫਿਰ ਮੇਰੇ ਮਨਪਸੰਦ ਕੋਫਤੇ ਬਣਾ ਲੈ।
ਉਹ ਇੰਨਾ ਕੁਝ ਬਣਾ ਲਿਆ?
ਹਾਂਜੀ, ਫਿਰ ਨਹੀਂ ਦੇਖੋ ਬੰਦਾ ਵੀ ਦੇਖੋ ਨਾ ਕਿਹੜਾ ਜਾ ਰਿਹਾ ਪ੍ਰਸ਼ਾਦਾ ਛਕਣ। ਤੁਸੀਂ ਜੇ ਆਪਣੇ ਪ੍ਰੋਗਰਾਮ 'ਚ ਚਾਰ ਵਾਰੀ ਟੈਗ ਚਲਾ ਸਕਦੇ ਆ, ਸਤਿ ਸ੍ਰੀ ਅਕਾਲ, ਤੁਸੀਂ ਸੁਣ ਰਹੇ ਹੋ ਮੈਂ ਹਰਭਜਨ ਮਾਨ, ਤੁਸੀਂ ਸੁਣ ਰਹੇ ਹੋ ਸੁਰਿੰਦਰ ਗਰਚਾ ਦੇ ਨਾਲ ਪ੍ਰੋਗਰਾਮ ਸੱਜਰੀ ਸਵੇਰ।
ਮੈਂ ਆਪਣੀ ਪਤਾ ਵੀ ਲੱਗਣਾ ਚਾਹੀਦਾ ਨਾ।
ਤੇ ਮੈਂ ਆਪਣੀ ਸਿਫਤ ਵਿੱਚ ਇੰਨੀਆਂ ਗੱਲਾਂ ਵੀ ਨਹੀਂ ਕਰ ਸਕਦਾ।
ਚਲੋ ਤੁਹਾਨੂੰ ਖੁੱਲ੍ਹੀ ਥੋੜੇ ਚਲੋ ਬਣਦਾ ਹੈ, ਨਹੀਂ ਠੀਕ ਹੈ, ਹਾਂ, ਇੰਨੀ ਤਾਂ ਸਿਫਤ ਬਣਦੀ ਹੈ।
ਮੇਰਾ ਤਾਂ ਬਣਦਾ ਇੰਨਾ ਕੁ। ਕਿਉਂਕਿ ਪ੍ਰੇਰਨਾ ਤੁਹਾਡੇ ਵਰਗੇ ਬੰਦਿਆਂ ਤੋਂ ਮਿਲਦੀ ਜਿਹੜੀ ਬੂਟੀਆਂ ਵਾਲਾ ਝੱਗਾ ਪਾਇਆ।
ਅੱਛਾ, ਤੁਸੀਂ ਕਿਹੜਾ ਘੱਟ ਹੈ, ਤੁਸੀਂ ਵੀ ਤਾਂ ਅੰਬੀਆਂ ਵਾਲਾ ਝੱਗਾ ਪਾ ਕੇ ਆਏ ਆ।
ਮੈਂ ਥੋੜੀਆਂ ਵੱਡੀਆਂ ਕਰ ਲਈਆਂ ਅੰਬੀਆਂ।
ਅੰਬੀਆਂ ਵੱਡੀਆਂ।
ਦੁਆਬੇ ਵਾਲਾ ਨਾ ਇਸ ਕਰਕੇ।
ਪਹਿਲਾਂ ਇਸ ਚੀਜ਼ ਦਾ ਬਹੁਤ ਟ੍ਰੈਂਡ ਸੀਗਾ, ਪਹਿਲਾਂ ਸੂਟ ਆਇਆ ਕਰਦੇ ਹੁੰਦੇ ਸੀਗੇ। ਈਵਨ ਕਿ ਸੂਟ ਆਇਆ ਕਰਦੇ ਹੁੰਦੇ ਸੀਗੇ ਤੇ ਇੱਕ ਨਾਲ
ਨਹੀਂ, ਇੱਕੋ ਜਿਹਾ ਜੀ। ਇੱਕੋ ਥਾਂ ਚੋਂ ਹੀ ਸਾਰੇ ਟੱਬਰ ਲਈ।
ਸਾਰੇ ਟੱਬਰ ਲਈ।
ਸੇਪੀ ਦਾ ਦਰਜੀ ਬਿਠਾ ਲਿਆ ਹੁੰਦਾ ਸੀ ਵਿਹੜੇ 'ਚ। ਉਹਨੂੰ ਨਾਪਾ ਦੇ ਜਾਣਾ ਨਿਆਣਿਆਂ ਨੇ ਵੀ ਸਿਆਣਿਆਂ ਨੇ ਵੀ।
ਬਸ ਫਰਾਕਾਂ ਝੱਗੇ ਸਭ, ਕੱਛੇ ਵੀ।
ਉਹਨੇ ਠਾ ਠਾ ਕੱਟ ਕੱਟ ਸਿੱਟੀ ਜਾਣੇ ਉਹਨੇ ਪਹਿਲਾਂ ਸਾਰੇ ਟੱਬਰ ਦੇ।
ਬਿਲਕੁਲ ਜੀ, ਬਿਲਕੁਲ ਹੈ। ਕ੍ਰਿਸਟੋਫਰ ਲਕਸਨ ਬੜੇ ਛਾਏ ਹੋਏ ਆ, ਮਤਲਬ ਕਦੀ ਅਮੀਰ ਖਾਨ ਨੂੰ ਮਿਲਦੇ ਆ, ਕਦੀ ਗਲੀਆਂ ਦੇ ਵਿੱਚ ਕ੍ਰਿਕਟ ਖੇਡਦੇ ਨਜ਼ਰ ਆਉਂਦੇ ਆ, ਹਨਾ, ਬੱਚਿਆਂ ਦੇ ਨਾਲ। ਸੋ ਨਹੀਂ, ਇੰਨਾ ਕੁ ਤਾਂ ਚਾਹੀਦਾ ਹੈ। ਥੋੜੀ ਬਹੁਤੀ ਸਾਡੇ ਵੀ ਜਿਹੜੇ ਸਿਆਸਤਦਾਨ ਉਹਨਾਂ ਨੂੰ ਅਕਲ ਦੇਣੀ ਚਾਹੀਦੀ ਵੀ ਇਦਾਂ ਲਾਈਫ ਜਿਹੜੀ ਇਦਾਂ ਹੁੰਦੀ।
ਹਾਂਜੀ, ਦੇਖੋ ਤੁਸੀਂ ਇਕੱਲਾ ਨਾ ਸੁਰਮਾ ਪਾਉਣਾ ਜਾਣਦੇ ਆ, ਉਹ ਸੁਰਮਾ ਮਟਕਾਉਣਾ ਵੀ ਜਾਣਦਾ।
ਅੱਛਾ, ਕ੍ਰਿਸਟੋਫਰ ਲਕਸਨ ਉਹ ਪਾਉਂਦਾ ਹੈ,
ਉਹਨੂੰ ਪਤਾ ਨਹੀਂ ਤਰੀਕਾ ਆ।
ਉਹਨੂੰ ਪਤਾ ਆ ਵੀ ਕਿੱਦਾਂ ਨਿਗਾਹ ਚ ਆਉਣਾ। ਹਾਲਾਂਕਿ ਮੋਦੀ ਹੁਣੀ ਤੁਹਾਨੂੰ ਪਤਾ ਹੈ ਵੀ ਉਹਨਾਂ ਨੂੰ ਬਹੁਤਾ ਭਾਅ ਨਹੀਂ ਦਿੱਤਾ, ਪਰ ਇਹਦੇ ਤੇ ਜ਼ਿਆਦਾ ਚਰਚਾ ਜਿਹੜੀ ਆ ਮੇਰੇ ਨਿੱਕੇ ਵੀਰ ਨਵਤੇਜ ਰੰਧਾਵਾ ਕਰਨਗੇ, ਜਿਹੜੇ ਨੈਸ਼ਨਲ ਪਾਰਟੀ ਵੱਲੋਂ ਐਮਪੀ ਦੇ ਤੌਰ ਤੇ ਕੰਟੈਸਟ ਕੀਤਾ ਸੀ ਉਹਨਾਂ ਨੇ ਓਟਾਹੂਹੂ ਪੈਨਮਿਊਰ ਹਲਕੇ ਤੋਂ। 9:30 ਵਜੇ ਪੂਰੇ ਸਾਰੀ ਗੱਲਬਾਤ ਜਿਹੜੀ ਆ ਕ੍ਰਿਸ ਲਕਸਨ ਦੀ ਫੇਰੀ ਉੱਤੇ ਅਸੀਂ ਕੀ ਕੁਝ ਪਾਇਆ ਅਤੇ ਕੀ ਕੁਝ ਪਾਈਪਲਾਈਨ ਦੇ ਵਿੱਚ ਹੈ, ਉਹਦੇ ਬਾਰੇ ਚਰਚਾ ਜਿਹੜੀ ਆ ਉਹ ਕਰਨਗੇ। ਮੋਟੇ ਤੌਰ ਤੇ ਇਹ ਗੱਲ ਕਹਿ ਦਈਏ ਕਿ ਜਦੋਂ ਨੂੰ ਸੁਰਿੰਦਰ ਗਰਚਾ ਦੀਆਂ ਕੁੜੀਆਂ ਵਿਆਹ ਹੋ ਜਾਣੀਆਂ, ਮੁੰਡਾ ਵਿਆਹੁਣ ਜੋਗਾ ਹੋਣਾ, 2028 ਦੇ ਵਿੱਚ ਸਿੱਧੀ ਫਲਾਈਟ ਚੱਲਣੀ ਆ।
ਅੱਛਾ, ਸਿੱਧੀ ਫਲਾਈਟ, ਹਜੇ ਨਹੀਂ, ਮਤਲਬ ਹਜੇ ਕੋਈ ਅਸੀਂ ਉਮੀਦ ਨਾ
ਉਦੋਂ ਜਦੋਂ ਤੁਸੀਂ ਉਦੋਂ ਦੀ ਸ਼ੇਰਵਾਨੀ ਖਰੀਦਣ ਜਦੋਂ ਤੁਸੀਂ ਜਾਣਾ ਨਾ ਜਲੰਧਰ, ਰੈਣਕ ਬਾਜ਼ਾਰ 'ਚ।
ਬਿਲਕੁਲ ਬਿਲਕੁਲ ਜਲੰਧਰ। ਨਹੀਂ ਨਹੀਂ, ਮਾਡਲ ਟਾਊਨ 'ਚ।
ਉਹੀ ਨੇ, ਟਿੱਕੀਆਂ ਖਾਣ ਤਾਂ ਰੈਣਕ ਬਾਜ਼ਾਰ ਹੀ ਜਾਣਾ ਪੈਣਾ।
ਟਿੱਕੀਆਂ ਉੱਥੇ ਹੀ ਮਿਲਣੀਆਂ, ਬਿਲਕੁਲ ਜੀ, ਟਿੱਕੀਆਂ ਦੀ ਗੱਲ ਉੱਥੋਂ ਹੀ ਚੱਲਣੀ ਹੈ। ਤੇ ਜੇ ਆਪਾਂ ਪੰਜਾਬ ਚੱਲੀਏ, ਪਹਿਲਾਂ ਪੰਜਾਬ ਦੀਆਂ ਗੱਲਬਾਤ ਫਟਾਫਟ ਕਰ ਲਈਏ, ਕਿਉਂਕਿ ਜਿਹੜੀ ਖਨੌਰੀ ਬਾਰਡਰ ਜਿਹੜਾ ਹੈ ਬਿਲਕੁਲ ਜੀ, ਦੇਖੋ ਤੁਸੀਂ ਖਨੌਰੀ ਬਾਰਡਰ ਤੋਂ ਬਾਅਦ ਉੱਥੇ ਪੁਲਿਸ ਪਹੁੰਚੀ ਹੈ ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਕਿ ਕਿਸਾਨਾਂ ਨੇ ਉੱਤੇ ਕੀ, ਈਵਨ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਵੀ ਇਹਨਾਂ ਨੇ ਸੋਚਿਆ ਨਹੀਂ ਕਿ ਮੀਟਿੰਗਾਂ ਕਰ ਕਰਕੇ ਸਿਰਫ ਮੈਨੂੰ ਲੱਗਦਾ ਕਿ ਟਾਈਮ ਪਾਸ ਹੀ ਕਰ ਰਹੇ ਆ।
ਧੋਖਾ ਜੀ ਬਹੁਤ ਬਹੁਤ ਵੱਡਾ ਧੋਖਾ। ਦੇਖੋ, ਦੋ ਚੀਜ਼ਾਂ ਜੀ, ਪਹਿਲਾਂ ਮੈਂ ਮੀਟਿੰਗ ਤੇ ਅਪਡੇਟ ਦੇ ਦਿਆਂ। 4 ਤਰੀਕ ਨੂੰ ਅਗਲੀ ਮੀਟਿੰਗ ਹੋਣੀ ਆ। ਹਾਲ ਦੀ ਘੜੀ ਐਮਐਸਪੀ ਦੇ ਉੱਤੇ ਲਗਭਗ ਸਹਿਮਤੀ ਬਣ ਗਈ ਸੀ, ਲੇਕਿਨ ਐਨ ਟਾਈਮ ਤੇ ਜਾ ਕੇ ਸਰਵਣ ਸਿੰਘ ਪੰਧੇਰ ਉਹਨਾਂ ਦਾ ਕਿਸੇ ਇੱਕ ਫਸਲ ਦੀ ਐਮਐਸਪੀ ਦੇ ਉੱਤੇ ਪੇਚ ਅੜ ਗਿਆ। ਬਹੁਤ ਸਾਰੀਆਂ ਫਸਲਾਂ ਤੇ ਐਮਐਸਪੀ ਜਿਹੜੀ ਡਨ ਹੋ ਗਈ ਸੀ। 7 ਮੀਟਿੰਗਾਂ ਹੁਣ ਤੱਕ ਹੋਈਆਂ ਜੀ, ਸੱਤੇ ਹੀ ਜਿਹੜੀਆਂ ਉਹ ਅੱਗੇ ਤੋਂ ਅੱਗੇ ਤਰੀਕਾਂ ਪਈਆਂ ਨੇ, ਜਿਵੇਂ ਕਚਹਿਰੀਆਂ 'ਚ ਤਰੀਕਾਂ ਪੈਂਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ
ਔਰ ਸਰਕਾਰ ਨੇ ਬਹੁਤ ਤਗੜੀ ਗੇਮ ਖੇਡੀ। ਕੇਂਦਰ ਸਰਕਾਰ ਨੇ ਤਾਂ ਚਲੋ ਉੱਥੇ ਆਉਣਾ ਹੀ ਆਉਣਾ ਸੀ ਮੀਟਿੰਗ ਦੇ ਵਿੱਚ, ਪੰਜਾਬ ਸਰਕਾਰ ਦੇ ਵੀ ਦੋ ਮਿਨਿਸਟਰ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੋਏ ਸੀ। ਔਰ ਜਿੱਦਾਂ ਉਹ ਬਾਹਰ ਨਿਕਲੇ, ਉਹਨਾਂ ਨੂੰ ਜ਼ੀਰਕਪੁਰ ਲਾਗੇ ਜਾ ਕੇ ਜਦੋਂ ਵਾਪਸ ਖਨੌਰੀ ਬਾਰਡਰ ਵੱਲ ਨੂੰ ਜਾ ਰਹੇ ਸੀ ਤੇ ਕਿਸਾਨਾਂ ਨੂੰ ਉਹਨਾਂ ਨੇ, ਆਗੂਆਂ ਨੂੰ ਡਿਟੇਨ ਕਰ ਲਿਆ। ਤੇ ਉਸ ਤੋਂ ਬਾਅਦ ਤੁਸੀਂ ਡੱਲੇਵਾਲ ਸਾਹਿਬ ਦੀ ਗੱਲ ਕੀਤੀ, ਉਹਨਾਂ ਨੂੰ ਐਂਬੂਲੈਂਸ ਦੇ ਸਮੇਤ ਹੀ ਗ੍ਰਿਫਤਾਰ ਕਰਕੇ ਉੱਥੇ ਥਾਣੇ ਪੁਲਿਸ ਨੇ ਆਪਣੀ ਗ੍ਰਿਫਤ 'ਚ ਰੱਖਿਆ ਹੋਇਆ। ਪਟਿਆਲੇ ਦਾ ਏਰੀਆ ਪੈਂਦਾ ਜੀ ਇਹ, ਜਿਹੜਾ ਸ਼ੰਭੂ ਬਾਰਡਰ ਜਿਹੜਾ ਹਰਿਆਣੇ ਨੂੰ ਪੈਂਦਾ ਆਪਣਾ ਖਨੌਰੀ ਤੇ ਉਸ ਬਾਰਡਰ ਨੂੰ ਪਟਿਆਲਾ ਪੁਲਿਸ ਦੇ ਡਿਸਟ੍ਰਿਕਟ ਵਜੋਂ ਜਿਹੜੇ ਉਹਨਾਂ ਦੇ ਹੈੱਡ ਨੇ ਸਰਦਾਰ ਮਨਦੀਪ ਸਿੰਘ ਸਿੱਧੂ, ਉਹਨਾਂ ਨੇ ਰਾਤ ਨੂੰ ਆ ਕੇ ਹਨੇਰੇ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਭਾਈ ਸਾਡੇ ਕੋਲ 3000 ਪੁਲਿਸ ਆਫੀਸਰ ਆ, ਚੁੱਪਚਾਪ ਗੱਡੀਆਂ 'ਚ ਬਹਿ ਜਾਓ, ਨਹੀਂ ਤਾਂ ਫਿਰ ਤੁਸੀਂ ਆਪਣਾ ਪੜ੍ਹਿਆ ਲਿਖਿਆ ਵਿਚਾਰ ਲਓ। ਹੁਣ ਕਮਾਲ ਦੀ ਗੱਲ ਇਹ ਆ ਵੀ ਇੱਕ ਪਾਸੇ ਤਾਂ ਉਹ ਜਿਹੜਾ ਰਾਹ ਰੋਕਣ ਦੀਆਂ ਜਾਂ ਕਾਰੋਬਾਰ ਠੱਪ ਹੋਣ ਦੀਆਂ ਚਰਚਾਵਾਂ ਚੱਲਦੀਆਂ, ਉਹ ਤਾਂ ਪਾਸਾ ਹੀ ਪੰਜਾਬ ਵਾਲਾ ਜੀ।
ਹਾਂਜੀ ਬਿਲਕੁਲ।
ਹਰਿਆਣੇ ਵਾਲੇ ਪਾਸੇ ਤਾਂ ਸਾਡੇ ਬੰਦੇ ਗਏ ਹੀ ਨਹੀਂ। ਉਧਰੋਂ ਤਾਂ ਜੇ ਬਾਰਡਰ ਬੰਦ ਕੀਤਾ ਤਾਂ ਹਰਿਆਣਾ ਦੀ ਸਰਕਾਰ ਨੇ ਕੀਤਾ ਹੈ ਨਾ। ਹੁਣ ਇਹਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਇੱਕ ਤਾਂ ਇਹ ਜਾਇਜ਼ ਨਹੀਂ। ਦੂਜੀ ਗੱਲ ਆ ਵੀ ਮਾਸਟਰ ਮਹਿੰਦਰ ਦੇ ਮੁੰਡੇ ਨੇ ਸਿੱਧਾ ਸਿੱਧਾ ਇਹ ਧੋਖਾ ਕੀਤਾ। ਇੱਕ ਪਾਸੇ ਬੈਠਕ ਦੇ ਵਿੱਚੋਂ ਕਿਸਾਨ ਨਿਕਲ ਰਹੇ ਆ, ਇੱਕ ਪਾਸੇ ਉਹ ਅੰਦਰ ਖਾਤੇ ਇਹ ਯੋਜਨਾ ਬਣਾ ਰਿਹਾ ਵੀ ਅਸਲ 'ਚ ਇੱਥੇ ਪੁਲਿਸ ਵਾਲਾ ਡੰਡਾ, ਬੁਲਡੋਜ਼ਰ ਤੇ ਕਰੇਨਾਂ ਜਿਹੜੀਆਂ ਕਿੱਦਾਂ ਚਲਾਉਣੀਆਂ,
ਬਣਾ ਰਿਹਾ ਕਿੱਦਾਂ ਚਲਾਉਣਾ।
ਤੀਸਰੀ ਗੱਲ ਜਿਹੜੀ ਮੈਂ ਮਹਿਸੂਸ ਕਰਦਾ, ਜਿਹੜੀ ਕੱਲ ਤੁਸੀਂ ਵੀ ਕਹੀ ਸੀ ਵੀ ਅਰਵਿੰਦ ਕੇਜਰੀਵਾਲ ਦਿੱਲੀੋਂ ਵਿਹਲੇ ਹੋ ਕੇ ਜਦੋਂ ਦੇ ਪੰਜਾਬ 'ਚ ਆਏ ਆ, ਉਸ ਤੋਂ ਬਾਅਦ ਪੁਲਿਸ ਦਾ ਡੰਡਾ ਜਿਹੜਾ ਉਹ ਆਮ ਲੋਕਾਂ ਤੇ ਬਹੁਤ ਜ਼ਿਆਦਾ ਵਰਨ ਲੱਗ ਪਿਆ। ਬਦਮਾਸ਼ ਕੋਈ ਵੀ ਡਿੱਕੇ ਆਉਂਦਾ, ਉਹਦੇ ਸਿੱਧੀ ਗਿੱਟੇ 'ਚ ਗੋਲੀ।
ਬਿਲਕੁਲ, ਐਨਕਾਊਂਟਰ ਇੱਕ ਹੋਰ ਹੋਇਆ।
ਐਨਕਾਊਂਟਰ, ਹਾਂਜੀ, ਉਹ ਤਾਂ ਆਮ ਗੱਲ ਹੋ ਗਈ ਹੁਣ। ਬੁਲਡੋਜ਼ਰ ਚੱਲ ਰਿਹਾ ਜੀ, ਹਾਲਾਂਕਿ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉੱਘੇ ਕ੍ਰਿਕਟਰ ਹਰਭਜਨ ਸਿੰਘ ਭੱਜੀ, ਪਹਿਲਾਂ ਉਹਨਾਂ ਨੇ ਠੋਕ ਕੇ ਬਿਆਨ ਦੇ ਦਿੱਤਾ ਵੀ ਬੁਲਡੋਜ਼ਰ ਚਲਾਉਣਾ ਮਸਲੇ ਦਾ ਹੱਲ ਨਹੀਂ ਹੈ, ਜਿਹੜੇ ਉੱਥੇ ਪਰਿਵਾਰ ਦੇ ਜੀਅ ਵਸਦੇ ਆ ਉਹਨਾਂ ਦਾ ਵਿਚਾਰਿਆਂ ਦਾ ਕਸੂਰ ਕੋਈ ਨਹੀਂ।
ਸਿਲਸਿਲਾ
ਲੇਕਿਨ ਇਹ ਵੱਖਰੀ ਗੱਲ ਆ ਕਿ ਬਾਅਦ ਚ ਉਹਨਾਂ ਨੇ ਯੂ ਟਰਨ ਲੈ ਲਈ। ਪਰ ਚਾਹੁੰਦੇ ਉਹ ਵੀ ਇਹੀ ਸੀ ਵੀ ਜਿਹੜੇ ਘਰ ਆ ਇਹਨਾਂ ਨਸ਼ਾ ਤਸਕਰਾਂ ਦੇ, ਉਹਨਾਂ ਦੇ ਪਰਿਵਾਰਾਂ ਦੇ ਜੀਅ ਜਿਹੜੇ, ਉਹਨਾਂ ਨੂੰ ਬੇਘਰੇ ਕਿਉਂ ਕੀਤਾ ਜਾਵੇ। ਮਸਲਾ ਦੁਬਾਰਾ ਫਿਰ ਕਿਸਾਨਾਂ ਤੇ ਆਉਂਦੇ ਆ। ਇਹਦੇ ਵਿੱਚ ਗਰਚਾ ਜੀ ਗਲਤੀ ਕਿਸਾਨ ਆਗੂਆਂ ਦੀ ਵੀ ਆ। ਤੁਸੀਂ ਦੇਖੋ ਜਿਹੜੀ ਲਹਿਰ ਦਿੱਲੀ ਮੋਰਚੇ ਦੇ ਵਿੱਚ ਬਣੀ ਸੀ, ਜਿਸ ਚੋਂ ਅਸੀਂ ਜਿੱਤ ਪ੍ਰਾਪਤ ਕਰਕੇ ਵਾਪਸ ਮੁੜੇ ਸੀ, ਉਸ ਤੋਂ ਬਾਅਦ ਕਿੰਨੇ ਕੁ ਲੀਡਰ ਆ ਆਪੋਜੀਸ਼ਨ ਲੀਡਰ ਜਿਨ੍ਹਾਂ ਨੇ ਇਹਨੂੰ ਲਹਿਰ ਬਣਨ ਦੇ ਵਿੱਚ, ਜਾਂ ਐਸਕੇਐਮ ਦੇ ਕਿੰਨੇ ਲੀਡਰ ਆ, ਚਾਹੇ ਰਾਜਨੀਤਿਕ ਐਸਕੇਐਮ ਆ ਚਾਹੇ ਗੈਰ ਰਾਜਨੀਤਿਕ ਆ, ਇਹ ਪਹਿਲਾਂ ਵਾਲੀ ਲਹਿਰ ਇੱਕ ਤਾਂ ਨੰਬਰ ਨਹੀਂ ਬਣ ਸਕੀ।
ਨਹੀਂ ਬਣ।
ਮੈਨੂੰ ਇਹ ਵੀ ਲੱਗਦਾ ਸਰਵਣ ਸਿੰਘ ਪੰਧੇਰ ਹੋਣੀ, ਕਿਉਂਕਿ ਡੱਲੇਵਾਲ ਹੋਣੀ ਤਾਂ ਚਲੋ ਢਿੱਲੇ ਮੱਠੇ ਆ, ਭੁੱਖ ਹੜਤਾਲ ਤੇ ਆ, ਮਰਨ ਵਰਤ ਤੇ ਆ। ਮੇਰਾ ਪੁਆਇੰਟ ਇਹ ਆ ਵੀ ਇਹਦੇ ਵਿੱਚ ਜਿਹੜੀ ਸੰਯੁਕਤ ਤੌਰ ਦੇ ਉੱਤੇ ਜੋ ਜ਼ੋਰ ਲੱਗਣਾ ਚਾਹੀਦਾ ਸੀ ਕਿਸਾਨ ਆਗੂਆਂ ਦਾ, ਮਜ਼ਦੂਰ ਜਥੇਬੰਦੀਆਂ ਦਾ, ਇੱਕ ਤਾਂ ਉਹ ਨਹੀਂ ਲੱਗਾ। ਹੋ ਸਕਦਾ, ਮੈਨੂੰ ਸ਼ੱਕ ਆ, ਮੇਰੀ ਇੱਕ ਦੋ ਲੀਡਰਾਂ ਨਾਲ ਇਹਦੇ ਬਾਰੇ ਗੱਲ ਵੀ ਹੋਈ, ਦੱਬੀ ਜ਼ਬਾਨ 'ਚ ਉਹਨਾਂ ਨੇ ਇਹ ਗੱਲ ਮੰਨੀ, ਮੈਂ ਉਹਨਾਂ ਦੇ ਨਾਂ ਤਾਂ ਨਹੀਂ ਲਵਾਂਗਾ। ਉਹ ਕਹਿੰਦੇ ਵੀ ਇੱਕ ਜਾਂ ਦੋ ਲੀਡਰ ਜਿਹੜੇ ਟੌਪ ਦੇ ਸੀਗੇ, ਉਹ ਤਾਂ ਹੁਣ ਇਹ ਚਾਹੁੰਦੇ ਸੀ ਵੀ ਕਿਸ ਤਰ੍ਹਾਂ ਸਾਡਾ ਪੱਲਾ ਛੁਡਾ ਦਿਓ। ਇਹ ਵੱਖਰੀ ਆ, ਮਨਦੀਪ ਸਿੰਘ ਸਿੱਧੂ ਵਰਗੇ ਪੁਲਿਸ ਅਫਸਰ ਦੇ ਸਿਰ ਚੜ੍ਹ ਕੇ ਸਾਰੀ ਕਾਰਵਾਈ ਹੋਣੀ ਆ, ਸੂਬਾ ਸਰਕਾਰ ਦਾਗੀ ਹੋ ਗਈ, ਸਾਰਾ ਕੁਝ ਆਪਣੀ ਥਾਂ ਦੇ ਉੱਤੇ। ਪਰ ਜੇ ਆਪਣੀ ਗਲਤੀ ਦੀ ਗੱਲ ਕਰੀਏ, ਜਦੋਂ ਸਿੱਕਾ ਆਪਣਾ ਖੋਟਾ ਹੋਵੇ ਫਿਰ ਬਾਣੀਏ ਨੂੰ ਵੀ ਦੋਸ਼ ਕੋਈ ਨਹੀਂ। ਜੇ ਕਿਤੇ ਇਹ ਏਕਤਾ ਦੇ ਵਿੱਚ ਰਹਿੰਦੇ, ਜੇ ਇਹ ਲੀਡਰ ਜਿਹੜੇ ਆ ਬੰਦਿਆਂ ਵਾਂਗੂ ਚੱਲਦੇ, ਤਾਂ ਸ਼ਾਇਦ ਆਮ ਲੋਕਾਂ ਨੂੰ ਇੰਨੀ ਨਿਰਾਸ਼ਤਾ ਜਿਹੜੀ ਪੱਲੇ ਨਾ ਪੈਂਦੀ।
ਅੱਜ ਮੈਨੂੰ ਲੱਗਦਾ ਹਰੇਕ ਇਨਸਾਨ ਨੂੰ, ਹਰੇਕ ਕਿਸਾਨ ਨੂੰ ਦੀਪ ਸਿੱਧੂ ਜ਼ਰੂਰ ਯਾਦ ਆਉਂਦਾ ਹੋਏਗਾ, ਕਿਉਂਕਿ ਉਸਨੇ ਕਿਸਾਨੀ ਮੋਰਚੇ ਦੇ ਵਿੱਚ ਇੱਕ ਅਹਿਮ ਯੋਗਦਾਨ, ਕਿਉਂਕਿ ਕਈਆਂ ਦੇ ਪਰਦੇ ਫਾਸ਼ ਕੀਤੇ ਸੀ ਉਸ ਸਮੇਂ ਜਿਹੜੇ ਲੀਡਰ ਗੱਦਾਰੀ ਕਰ ਰਹੇ ਸੀਗੇ, ਤੇ ਉਹਨਾਂ ਦਾ ਜਿਹੜਾ ਸਿੱਟਾ ਇਹ ਨਿਕਲਿਆ ਕਿ ਦੀਪ ਸਿੱਧੂ ਇਸ ਦੁਨੀਆ ਤੋਂ ਚਲਾ ਗਿਆ ਔਰ ਇਹ ਰੋਂਦਾ ਮਰ ਗਿਆ ਕਿ ਗੱਦਾਰ ਤੁਹਾਨੂੰ ਆਪੇ ਪਤਾ ਲੱਗ ਜਾਊਗਾ, ਤੁਸੀਂ ਅੱਖਾਂ 'ਚ ਘਸੁੰਨ ਦੇ ਦੇ ਰਹੋਗੇ। ਇਹ ਵਰਡ ਉਹਨਾਂ ਦੇ ਜਿਸ ਸਮੇਂ ਉਹ ਲੁਕਦੇ ਛਿਪਦੇ ਫਿਰਦੇ ਸੀ।
ਦੇਖੋ, ਜਿਹੜੀ ਏਕਤਾ ਤੇ ਇਕਸਾਰਤਾ ਜਿੰਨੀ ਦੇਰ ਤੁਹਾਡੇ ਸਿਧਾਂਤਕ ਪੱਖ ਤੋਂ ਨਜ਼ਰ ਨਹੀਂ ਆਉਂਦੀ, ਤੁਸੀਂ ਠੋਕਰਾਂ ਹੀ ਖਾਣੀਆਂ ਜੀ।
ਜੀ ਬਿਲਕੁਲ, ਠੋਕਰਾਂ ਹੀ ਖਾਣੀਆਂ,
ਚਾਹੇ ਪਰਿਵਾਰਕ ਪੱਧਰ ਤੇ ਦੇਖ ਲਓ, ਚਾਹੇ ਸੰਸਥਾਗਤ ਪੱਧਰ ਤੇ ਦੇਖ ਲਓ।
ਬਿਲਕੁਲ ਜੀ।
ਮੈਂ ਤਾਂ ਇਹ ਚੀਜ਼ਾਂ ਇੱਥੇ ਨੇ ਮੁਲਕਾਂ ਦੇ ਵਿੱਚ ਵੀ ਦੇਖੀ ਆ ਕਿ ਜਿਹੜੇ ਹੁਣ ਮਾਈਗ੍ਰੈਂਟਸ ਵੀ ਆ, ਜੇ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਆ, ਉਹਦੇ ਵਿੱਚ ਵੀ ਪ੍ਰੋਬਲਮ ਇਹੀ ਆ।
ਬਿਲਕੁਲ ਸੇਮ,
ਕਿਉਂਕਿ ਸੰਸਥਾਵਾਂ 50 ਬਣੀਆਂ, ਉਹਦੀ ਥਾਂ ਤੇ ਜੇ ਉਹੀ ਇੱਕ ਸੰਸਥਾ ਹੋਵੇ ਤਾਂ ਅਗਲਾ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਤੁਸੀਂ ਆਪਣੀ ਗੱਲ ਮਨਾ ਸਕਦੇ।
ਇਹੀ ਗੱਲ ਅਸੀਂ ਗੁਰੂ ਘਰਾਂ ਦੀ ਕਰਦੇ ਹਾਂ, ਜਿੱਥੇ ਤਿੰਨ ਗੁਰਦੁਆਰੇ ਖੜੇ ਆ, ਉੱਥੇ ਤੁਸੀਂ ਤਿੰਨ ਗੁਰਦੁਆਰੇ ਖੜੇ ਕਰਕੇ ਉੱਥੇ ਕਿਉਂ ਨਹੀਂ ਏਕਾ ਕਰਕੇ ਇੱਕ ਸੋਹਣਾ ਜਿਹਾ ਗੁਰੂ ਘਰ ਬਣਾਓ। ਉੱਥੇ ਆਪਣਾ ਪੈਸਿਆਂ ਦੇ ਚੱਕਰ ਦੇ ਵਿੱਚ, ਪ੍ਰਧਾਨਗਿਰੀਆਂ ਦੇ ਚੱਕਰ ਦੇ ਵਿੱਚ ਕਿਉਂ ਤੁਸੀਂ ਲੋਕਾਂ ਦਾ ਵੀ ਸੱਤਿਆਨਾਸ਼ ਕਰ ਰਹੇ ਆ? ਕਦੀ ਉਧਰ, ਕਦੀ ਉਧਰਲੀ ਮੀਟਿੰਗ, ਕਦੀ ਉਧਰ ਮੀਟਿੰਗ, ਕਦੀ ਦੋਹਾਂ ਧਿਰਾਂ ਦੇ ਵਿੱਚ ਫਸ ਫਸਾ ਸਿੰਘ ਫਸਾ ਹੋ ਜਾਂਦਾ ਆ।
ਤੁਸੀਂ ਵਾਧੂ ਗੱਲ ਨਹੀਂ ਕਰਨੀ, ਤੁਸੀਂ ਜਿੱਥੇ ਬੈਠੇ ਆ ਨਾ, ਇਸ ਪਿੰਡ ਦਾ ਨਾਂ ਹੈਗਾ ਪਾਪਾ ਟੋਏ ਟੋਏ।
ਹਾਂਜੀ, ਅੱਛਾ, ਫਿਰ
ਤੇ ਪਾਪਾ ਟੋਏ ਟੋਏ ਦੇ ਵਿੱਚ ਸੁੱਖ ਨਾਲ ਤਿੰਨ ਗੁਰਦੁਆਰੇ ਹੁੰਦੇ ਸੀ। ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਬਹੁਤ ਹੋਇਆ। ਤੁਸੀਂ ਸੜਦੇ ਕਿਉਂ ਆ?
<laughs> ਉਹ ਦਿਖ ਰਿਹਾ ਮੈਨੂੰ।
ਤੁਹਾਡੇ ਤੋਂ ਦੁਖੀ ਹੋ ਕੇ ਇੱਕ ਗੁਰਦੁਆਰਾ ਉਹਨਾਂ ਨੇ ਹਾਰ ਕੇ ਦੂਜੀ ਥਾਂ ਲੈ ਗਏ ਅਗਲੇ।
ਮੇਰੇ ਤੋਂ ਦੁਖੀ ਹੋ ਕੇ ਨਹੀਂ ਹੈ, ਜੋ ਕੁਝ ਇੱਥੇ ਹੋ ਰਿਹਾ ਸੀ, ਜੋ ਚਿੱਕੜ ਇਹਨਾਂ ਨੇ
ਲੋਕਾਂ ਨੇ ਚੁੰਨੀ ਸਿਰ ਤੇ ਲਈ ਜਾਂਦੀ ਸੀ, ਗਲ 'ਚ ਪਾ ਕੇ ਬੈਠੇ ਆ।
ਮੈਂ ਹੁਣ ਇੱਥੇ ਪਾਠ ਥੋੜੀ ਕਰਨ ਆਇਆ।
ਐਨੀਵੇ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਜਾਣੀ ਆ।
ਅੱਛਾ।
ਧਾਰਾ 300, ਧਾਰਾ 295 ਤੁਹਾਡੇ ਤੇ ਲੱਗਣੀ ਆ।
ਨਹੀਂ, ਮੈਂ ਦੇਖੋ ਜੀ, ਜਗ੍ਹਾ ਜਗ੍ਹਾ ਦਾ ਫਰਕ ਹੁੰਦਾ ਹੈ। ਜਿਸ ਜਗ੍ਹਾ ਤੇ ਮੈਂ ਬੈਠੀ, ਜਿੱਥੇ ਮੈਨੂੰ ਚੁੰਨੀ ਸਿਰ ਤੇ ਲੈਣ ਦੀ ਜ਼ਰੂਰਤ ਹੋਏਗੀ, ਉੱਥੇ ਜ਼ਰੂਰ ਲਵਾਂਗੇ। ਕੋਈ ਇਹਦੇ ਵਿੱਚ ਇਹ ਦੋ ਰਾਏ ਨਹੀਂ ਹੈ।
ਤੁਸੀਂ ਮੇਰੀਆਂ ਅੱਖਾਂ ਖੋਲ ਦਿੱਤੀਆਂ।
ਤੇ ਅੱਛਾ, ਅੱਖਾਂ ਖੁੱਲ ਗਈਆਂ। ਸ਼ੁਕਰ ਹੈ, ਸ਼ੁਕਰ ਹੈ।
ਅੱਛਾ, ਗਗਨਦੀਪ ਸਿੰਘ ਹੁਣੀ ਗੁੱਡ ਮਾਰਨਿੰਗ ਕਹਿਤੀ ਤੁਹਾਨੂੰ।
ਅੱਛਾ ਜੀ।
ਤੇ ਅਸ਼ਲੇਸ਼ ਕੁਮਾਰ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਸਾਡੇ ਰਾਤ ਦੇ ਮੀਂਹ ਨੇ ਠਾਠਾ ਕਰਾ ਰੱਖੀ, ਮੀਂਹ ਬੜਾ ਪਿਆ ਜੀ ਕਹਿੰਦੇ ਹੌਕਸ ਬੇ ਦੇ ਵਿੱਚ, ਗਿਸਬਨ ਦੇ ਵਿੱਚ।
ਡੱਬੇ 'ਚ ਡੱਬਾ। ਬਿਲਕੁਲ ਜੀ, ਬਾਰਿਸ਼ ਬਹੁਤ ਹੋਈ ਹੈ।
ਵਿਨੇ ਰਾਇਜ਼ਾਦਾ ਡੱਬੇ 'ਚ ਡੱਬਾ, ਡੱਬੇ 'ਚ ਕੇਕ, ਪਰਮਿੰਦਰ ਭਾਈ ਦਾ ਕੁੜਤਾ ਨੰਬਰ 1।
ਇੱਕ ਆ ਲਓ ਚੱਕੋ।
ਕਿਆ ਬਾਤ ਆ।
ਤੁਹਾਡੇ ਕੁੜਤੇ ਛਾਏ ਪਏ ਆ। ਮੇਰੇ ਕੁੜਤੇ ਦੀ ਕੋਈ ਗੱਲ ਨਹੀਂ ਕਰਦੇ, ਮੈਂ ਬੂਟੀਆਂ ਵਾਲਾ ਜੀ ਕੁੜਤਾ ਪਾਉਂਦੀ ਹਾਂ।
ਦੇਖੋ, ਮੈਨੂੰ ਬਹੁਤਾ ਪੰਪ ਨਹੀਂ ਦੇਣਾ, ਮੈਂ ਛੱਤ ਪਾੜ ਕੇ ਨਿਕਲ ਜਾਣਾ ਹੁੰਦਾ।
<laughs> ਸ਼ੁਕਰ ਹੈ।
ਤੇ ਦਿਲਬਾਗ ਸਿੰਘ ਸੰਧੂ ਜੀ ਸਤਿ ਸ਼੍ਰੀ ਅਕਾਲ ਜੀ ਹੈਮਿਲਟਨ ਤੋਂ।
ਨੁਕਸਾਨ ਆਪਣਾ ਹੀ ਹੋਣਾ ਹੈ।
ਸਭ ਤੋਂ ਸੋਹਣੀ ਗੱਲ ਆ ਵੀ ਜਿਹੜੇ ਪੰਜਾਬੀ 'ਚ ਆਉਂਦੇ ਨਾ ਜੀ ਜਦੋਂ ਕਮੈਂਟ, ਮਤਲਬ ਟਿੱਪਣੀਆਂ, ਪੰਜਾਬੀ 'ਚ ਕਹਿੰਦੇ ਟਿੱਪਣੀਆਂ।
ਹਾਂਜੀ, ਵਧੀਆ ਵਧੀਆ, ਹਾਂਜੀ। ਟਿੱਪਣੀ, ਹਾਂਜੀ।
ਹਾਂਜੀ, ਤੇ ਆਨੰਦ ਆ ਗਿਆ।
ਹੂੰ। ਬਿਲਕੁਲ।
ਮਨਜੀਤ ਕੌਰ ਹੁਣੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਜੀ, ਸਾਡੀ ਭੈਣ, ਸਾਡੀ ਬਹੁਤ ਬੀਬੀ ਭੈਣ ਆ ਇਹ।
ਸਤਿ ਸ਼੍ਰੀ ਅਕਾਲ ਜੀ। ਹੂੰ।
ਇਹ ਵੀ ਤੁਹਾਡੇ ਵਾਂਗੂ ਸੂਟ ਮੈਂ ਦੇਖਿਆ 17 ਕਿਲੋ ਦਾ ਟੈਚੀ ਦਾ ਤਿਆਰ ਹੀ ਹੁੰਦਾ, ਚਾਹੇ ਟੱਬਰ 'ਚ ਕੋਈ ਵੀ ਜਾਵੇ।
ਅੱਛਾ।
ਪੁਰਾਣੇ ਸੂਟ ਇਧਰੋਂ ਉਧਰ, ਨਵੇਂ ਸੂਟ ਉਧਰੋਂ ਇੱਧਰ।
ਉਧਰੋਂ ਇੱਧਰ, ਇੱਧਰ, ਹਾਂ। ਪਰ ਵਧੀਆ ਗੱਲ ਹੈ ਨਾ, ਵਧੀਆ ਗੱਲ, ਮਹਿੰਗੇ ਪਾ ਦੇ ਉਹ ਤਾਂ ਫਿਰ ਇੰਨੇ ਇੰਨੇ ਕੁ ਮਹਿੰਗੇ ਤਾਂ ਉੱਥੇ ਅੱਜ ਕੱਲ ਤੁਸੀਂ ਚੱਲ ਜਾਓ, ਆਮ ਹੀ ਗੱਲ ਹੈ, 5000 ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈ।
ਹੁੰਦੇ ਵੀ ਬੁਟੀਕ ਵਾਲੇ ਆ, ਮਹਿੰਗੇ ਭਾਅ ਦੇ।
ਉਹ ਤੇ ਕਹਿੰਦੇ ਬੀਬੀ ਇਹ 10,000 ਵਾਲੀ ਜਿਹੜੀ ਟਿੱਕੀਆਂ ਟੁੱਕੀਆਂ ਜਾਂ ਕੋਲਡ ਡਰਿੰਕ ਉਹਨਾਂ ਨੂੰ ਮਿਲਦੀ ਹੈ, ਚਾਹ ਕੌਫੀ।
ਜੀ। ਪਰ ਵੀ ਮੈਂ ਨਾ ਉੱਥੇ ਜਿਹੜੀ ਬਾਰਗੇਨਿੰਗ, ਜਿਹੜੀ ਉਹ ਉੱਥੇ ਨੈਗੋਸ਼ੀਏਸ਼ਨ ਚੱਲਦੀ ਆ ਬੀਬੀਆਂ ਦੀ, ਓ ਹੋ ਹੋ ਹੋ, ਉਹ ਦੇਖਣ ਵਾਲੀ ਹੁੰਦੀ ਆ।
ਜੀ। ਹੂੰ ਹੂੰ ਹੂੰ।
ਬਈ ਕਮਾਲ ਦੀ ਗੱਲ ਆ ਵੀ ਜੁੱਤੀਆਂ ਦਾ ਤੇ ਕੱਪੜੇ ਦਾ ਭੇਦ ਹੀ ਕੋਈ ਨਹੀਂ, ਪਤਾ ਨਹੀਂ ਕਿਹੜੇ ਵੇਲੇ ਉਹ 18,000 ਤੋਂ ਅਗਲੇ ਨੂੰ 6,000 ਤੇ ਲੈ ਆਉਂਦੀਆਂ।
ਬਿਲਕੁਲ।
ਅੱਛਾ, ਅਗਲਾ ਫੇਰ ਵੀ ਦੇਣ ਦਾ ਵੀ ਇਹਦਾ ਮਤਲਬ ਕਿੰਨਾ ਮਾਰਜਨ ਸੀਗਾ ਉਹਦੇ ਕੋਲੇ, ਹਨਾ ਜੀ?
ਹਾਂ, ਉਹਨਾਂ ਦੇਣਾ ਮਾਰਜਨ, ਬਿਲਕੁਲ ਬਿਲਕੁਲ। ਇੱਕ ਚੀਜ਼ ਤੁਸੀਂ ਹੋਰ ਦੇਖੋ, ਅਗਰ ਤੁਸੀਂ ਸ਼ਾਪਿੰਗ ਕਰਨ ਜਾਂਦੇ ਹੋ ਨਾ, ਤੇ ਕਈ ਸਟੋਰ ਦੇ ਉੱਤੇ ਇੱਕ ਫਿਕਸ ਪ੍ਰਾਈਸ ਦਾ ਟੈਗ ਲੱਗੇ ਹੁੰਦੇ ਹਰੇਕ ਸੂਟ ਦੇ ਉੱਤੇ।
ਹੂੰ ਹੂੰ
ਜਿਹੜਾ ਤੁਸੀਂ ਸੂਟ ਸਿਲੈਕਟ ਕਰਦੇ ਹੋ, ਉਹਦੇ ਉੱਤੇ ਟੈਗ ਲੱਗਾ ਹੁੰਦਾ।
ਅੱਛਾ।
ਕਈ ਵਾਰੀ ਆਪਾਂ ਨੇ ਦਿਮਾਗ 'ਚ ਆ ਜਾਂਦਾ ਨਾ ਕਿ ਅਸੀਂ ਬਾਹਰੋਂ ਆਏ ਆ, ਸਾਡੇ ਵਾਸਤੇ ਹੋਰ ਪ੍ਰਾਈਸ ਹੈ, ਤੇ ਜਿਹੜੇ ਉੱਥੇ ਦੇ ਆ, ਲੋਕਲ ਹੈ, ਉਹਨਾਂ ਵਾਸਤੇ ਹੋਰ ਪ੍ਰਾਈਸ ਹੈ।
ਹਾਂਜੀ
ਪਰ ਉਹਨਾਂ ਦੇ ਵਿੱਚ ਤੁਸੀਂ ਇਹ ਨਹੀਂ ਡਿਸਾਈਡ ਕਰਦੇ ਕਿ ਸਾਨੂੰ ਹੋਰ ਪ੍ਰਾਈਸ ਲਾਈਏ ਇਹਨਾਂ ਨੇ, ਕਿਉਂਕਿ ਬੈਠੇ ਬਿਠਾਏ ਕੋਈ ਟੈਗ ਨਹੀਂ ਲਾ ਸਕਦਾ।
ਜੀ, ਬਿਲਕੁਲ।
ਕਈ ਸੂਟਾਂ ਦੇ ਉੱਤੇ ਟੈਗ ਲੱਗਾ ਹੁੰਦਾ। ਹਾਂ, ਕਈ ਇਦਾਂ ਦੇ ਸਟੋਰ ਹੈਗੇ ਜਿੱਥੇ ਤੁਸੀਂ ਇਹ ਮੋਲ ਭਾਵ ਕਰ ਲੈਂਦੇ ਆ।
ਹੂੰ ਹੂੰ
ਇਹ ਗੱਲ ਸਾਡੇ ਨਾਲ ਵੀ ਹੋਈ ਆ, 6000 ਦੀ ਸਾੜੀ ਬੰਦਾ 2100 ਨੂੰ ਦੇਣ ਨੂੰ ਤਿਆਰ।
ਜੀ। ਤੁਸੀਂ ਸਾੜੀਆਂ ਦੇ ਆ ਗਏ ਹੁਣ? ਮੈਂ ਤਾਂ ਕਿਹਾ ਪੰਜਾਬ ਦੀ ਵਿਰਾਸਤ ਦੇ ਪਹਿਰੇਦਾਰ ਆ ਤੁਸੀਂ।
<laughs> ਲੈ ਕਿਉਂ, ਪੰਜਾਬ ਵਾਸੀ ਸਾੜੀਆਂ ਨਹੀਂ ਪਾ ਸਕਦੇ?
ਮੈਨੂੰ ਭੁਲੇਖਾ, ਮੈਂ ਇਸ ਭੁਲੇਖੇ ਦੇ ਲਈ ਮਾਫੀ ਮੰਗਦਾ।
ਜੇ ਇੰਦੂ ਬਾਜਵਾ ਜੀ ਸਾੜੀ, ਇੰਦੂ ਬਾਜਵਾ ਕਹਿੰਦੇ ਨਾ ਕਿ ਇੰਦੂ ਬਾਜਵਾ ਕਹਿੰਦੇ ਮੇਰਾ ਨਾਂ ਨਹੀਂ ਤੁਸੀਂ ਕਦੀ ਲੈਂਦੇ ਰੇਡੀਓ ਸਪਾਈਸ ਤੇ।
ਓਏ,
ਸੋ ਇੰਦੂ ਬਾਜਵਾ ਦੀਆਂ ਸਾੜੀਆਂ ਬਹੁਤ ਮਸ਼ਹੂਰ ਹੁੰਦੀਆਂ, ਬਹੁਤ ਸੋਹਣੀਆਂ।
ਉਹ ਯੂਪੀ ਦੇ ਆ, ਉਹ ਯੂਪੀ ਦੇ ਆ, ਤੁਸੀਂ ਤਾਂ ਸੰਗ ਕਰੋ, ਤੁਸੀਂ ਪੰਜਾਬ ਦੇ ਆ।
ਹਾਂਜੀ। ਨਹੀਂ ਨਹੀਂ, ਪਿਛੋਕੜ ਉਹਨਾਂ ਦਾ ਪੰਜਾਬ ਦਾ ਹੀ ਹੈ, ਸੋ ਐਸੀ ਕੋਈ ਗੱਲ ਨਹੀਂ ਹੈ।
ਉਹ ਅੱਛਾ ਜੀ, ਪੰਜਾਬ ਤੋਂ ਜ਼ਿਆਦਾ ਹੈ, ਪੰਜਾਬ ਦੇ ਨਾਲ ਹਰਿਆਣਾ ਆ, ਤੇ ਹਰਿਆਣੇ ਵਾਲੇ ਅੱਜ ਲੇਟ ਹੋ ਗਏ।
ਅੱਛਾ, ਲੇਟ ਹੋ ਗਿਆ। ਰਾਮ ਰਾਮ ਜੀ।
ਰਾਮ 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 ਜੀ, ਰਾਮ ਚੌਧਰੀ ਸਾਹਿਬ, ਉੱਤੋਂ ਰਾਮ ਨਾਲੇ ਚੌਧਰੀ, ਮਤਲਬ ਇੱਕ ਤਾਂ ਬੀਬੀ ਪਹਿਲਾਂ, ਬੀਬੀ ਕਹਿੰਦਾ ਪਹਿਲਾਂ ਹੀ ਮਾਂ ਨਹੀਂ ਸੀ, ਹੁਣ ਤਾਂ ਮੁੰਡਾ ਕੁਛ ਛੜਿਆ।
ਰਾਮ ਰਾਮ ਚੌਧਰੀ ਸਾਹਿਬ। ਚੌਧਰੀ, ਕਿਆ ਬਾਤ, ਇਹਨੂੰ ਕਹਿੰਦੇ ਚੌਧਰ। <laughs> ਅੱਛਾ ਜੀ।
ਐਨੀਵੇ, ਜੋ ਕੁਝ ਉੱਤੇ ਪੰਜਾਬ ਸਰਕਾਰ ਨੇ ਕੀਤਾ ਜੀ, ਉਹ ਨਿੰਦਣਯੋਗ ਆ। ਉਹ ਨਿੱਜੀ ਤੌਰ ਤੇ ਵੀ ਉਹ ਗੱਲ ਜਿਹੜੀ ਹੈ ਨਾ, ਉਹ ਜੱਚਦੀ ਨਹੀਂ।
ਜੀ ਬਿਲਕੁਲ।
ਪਰ ਇਹਦੇ ਵਿੱਚ ਜਿਹੜੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਆ, ਉਹ ਕਿਸਾਨ ਆਗੂਆਂ ਤੇ ਵੀ ਉਨੀ ਲਾਗੂ ਹੁੰਦੀ ਆ। ਉਹਨਾਂ ਵਿੱਚ ਇੱਕ ਦੋ ਕਿਸਾਨ ਆਗੂਆਂ ਨੂੰ ਪਹਿਲਾਂ ਪਤਾ ਸੀ ਜੀ। ਤੁਸੀਂ ਇਹ ਦੇਖੋ ਵੀ ਇਹ ਸਾਰੇ ਰਾਮ ਰੌਲੇ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਲੀਡਰ ਆ, ਉਹਨਾਂ ਦੀ ਹੁਣ ਨੀਂਦ ਖੁੱਲੀ ਆ। ਚਾਹੇ ਮੈਂ ਸੁਖਬੀਰ ਬਾਦਲ ਦੀ ਗੱਲ ਕਰਾਂ, ਚਾਹੇ ਚਰਨਜੀਤ ਚੰਨੀ ਦੀ ਗੱਲ ਕਰਾਂ, ਚਾਹੇ ਅਮਰਿੰਦਰ ਰਾਜਾ ਵੜਿੰਗ ਦੀ ਗੱਲ ਕਰਾਂ, ਤੇ ਇਹਨਾਂ ਨੇ ਹੁਣ ਜਾ ਕੇ ਕਿਹਾ ਵੀ ਨਹੀਂ ਨਹੀਂ ਨਹੀਂ, ਸਰਕਾਰ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਇਹ ਧੋਖਾ ਆ। ਇੱਥੋਂ ਤੱਕ ਕਿ ਅਕਾਲੀ ਦਲ ਦੇ ਤੁਹਾਨੂੰ ਪਤਾ ਬੜੇ ਬੇਬਾਕ ਲੀਡਰ ਨੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਦੀ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਇਸ ਗੱਲ ਦੀ ਵਿਰੋਧਤਾ ਕੀਤੀ। ਹਾਲਾਂਕਿ ਅਕਾਲੀ ਦਲ ਵਿਚਾਰਾ ਕਿਸੇ ਗਿਣਤੀ 'ਚ ਹੈ ਨਹੀਂ, ਪਰ ਅਕਾਲੀ ਦਲ ਵੱਲੋਂ ਵੀ ਹੁਣ ਨਵੇਂ ਸਿਰੇ ਤੋਂ ਰਾਜਨੀਤਿਕ ਤੌਰ ਦੇ ਉੱਤੇ ਮੁੜ ਸੁਰਜੀਤ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਈ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਦੁਬਾਰਾ ਐਸਜੀਪੀਸੀ ਦੇ ਪ੍ਰਧਾਨ ਬਣ ਚੁੱਕੇ, ਉਹਨਾਂ ਨੇ ਵੀ ਇਹਦੀ ਵਿਰੋਧਤਾ ਕੀਤੀ ਆ। ਪਰ ਰਾਤ ਦੇ ਹਨੇਰੇ ਦੇ ਵਿੱਚ ਇਹ ਜਿਹੜੀ ਕਾਰਵਾਈ ਹੋਈ ਆ, ਮੈਂ ਨਾ ਗਰਚਾ ਜੀ ਵੀਡੀਓ ਦੇਖ ਰਿਹਾ ਸੀ, 8 ਕੈਮਰੇ ਲਾਏ ਹੋਆ ਉੱਥੇ ਨਿਊਜ਼ ਤੋਂ ਆਪਣੇ ਨਿਊਜ਼ 18 ਵਾਲਿਆਂ ਨੇ। ਤਾਂ ਉਹਨਾਂ ਵਿੱਚ ਜਿਹੜੇ ਦੋ ਰਿਪੋਰਟਰ ਆ, ਉਹ ਮੇਰੇ ਬੜੇ ਪਿਆਰੇ ਮਿੱਤਰ ਆ। ਤਾਂ ਉਹਨਾਂ ਦੋਨਾਂ ਨੂੰ ਮੈਂ ਮੈਸੇਜ ਕੀਤਾ ਸਵੇਰੇ ਉੱਠ ਕੇ, ਕਿਉਂਕਿ ਉੱਥੇ ਤਾਂ ਰਾਤ ਆ। ਮੈਂ ਕਿਹਾ ਵੀ ਅਸਲ 'ਚ ਗਰਾਊਂਡ ਰਿਐਲਿਟੀ ਕੀ ਆ? ਉਹ ਕਹਿੰਦੇ ਯਾਰ ਤੈਨੂੰ ਸੱਚੀ ਗੱਲ ਦੱਸੀਏ ਵੀ ਬੜਾ ਤਰਸ ਆਉਂਦਾ ਜਦੋਂ ਤੁਸੀਂ ਬਜ਼ੁਰਗ ਬੀਬੀਆਂ ਜਿਹੜੀਆਂ ਵਿਚਾਰੀਆਂ ਉੱਥੇ ਲੰਗਰ ਦੀ ਸੇਵਾ ਕਰਦੀਆਂ ਸੀਗੀਆਂ, ਜਾਂ ਬਜ਼ੁਰਗ ਬਾਬੇ ਜਿਨ੍ਹਾਂ ਦੇ ਕਈਆਂ ਦੇ ਹਾਲਾਤ ਘਰ ਦੇ ਇੰਨੇ ਵਧੀਆ ਨਹੀਂ ਹੈਗੇ, ਵਿਚਾਰੇ ਉੱਥੇ ਟੈਂਟਾਂ ਦੇ ਵਿੱਚ ਚਾਹੇ ਮੀਂਹ ਪੈਂਦਾ ਚਾਹੇ ਹਨੇਰੀ ਪੈਂਦੀ ਆ, ਉਹ ਸਾਰੇ ਹਾਲਾਤਾਂ ਦੇ ਵਿੱਚ ਵੀ ਉੱਥੇ ਉਹ ਰਹਿੰਦੇ ਸੀ। ਪਰ ਉਹ ਕਹਿੰਦੇ ਵੀ ਉਹਨਾਂ ਨੂੰ ਜਦੋਂ ਇੱਕ ਤਰ੍ਹਾਂ ਸਾਨੂੰ ਇਦਾਂ ਮਹਿਸੂਸ ਹੁੰਦਾ ਵੀ ਦੁਬਾਰਾ ਬੇਘਰੇ ਕੀਤਾ ਜਾ ਰਿਹਾ। ਜਦੋਂ ਸਟੇਜ ਦੇ ਉੱਤੋਂ ਲਾ ਕੇ ਵੀ ਉਹਨੀ ਸਾਰੇ ਪੱਖੇ, ਸਾਊਂਡ ਸਿਸਟਮ ਸਾਰਾ ਪੁਲਿਸ ਨੇ ਡਿਸਮੈਂਟਲ ਕੀਤਾ। ਤੇ ਹਾਲਾਂਕਿ ਹਾਲ ਦੀ ਘੜੀ ਜਿਹੜੀ ਕਾਰਵਾਈ ਆ ਉਹ ਸ਼ਾਂਤਮਈ ਤਰੀਕੇ ਨਾਲ ਚੱਲ ਰਹੀ ਆ, ਪਰ ਜਦੋਂ ਅਸੀਂ ਇਹ ਗੱਲਾਂ ਕਰ ਰਹੇ ਹਾਂ ਉਦੋਂ ਸ਼ੰਭੂ ਤੇ ਖਨੌਰੀ ਬਾਰਡਰ ਦੀ ਦੋਨੇ ਹੀ ਜਿਹੜੀਆਂ ਦੋ ਦੋ ਡਬਲ ਲੇਨ ਸੜਕਾਂ ਆ ਜਿਹੜੀਆਂ ਪੰਜਾਬ ਵਾਲੇ ਪਾਸੇ ਸਰਹੱਦ 'ਚ ਪੈਂਦੀਆਂ, ਉਹਨਾਂ ਨੂੰ ਪੂਰੀ ਤਰ੍ਹਾਂ ਕਲੀਨ ਅਪ ਕੀਤਾ ਜਾ ਰਿਹਾ।
ਬਾਰਡਰ ਦੀਆਂ
ਤੇ ਪਲਾਨ ਉਹਨਾਂ ਦਾ ਇਹੀ ਹੈ, ਮਨਦੀਪ ਸਿੱਧੂ ਹੁਣਾਂ ਦਾ, ਜਿਹੜੇ ਪੁਲਿਸ ਆਫੀਸਰ ਨੇ, ਕਮਿਸ਼ਨਰ ਨੇ ਪਟਿਆਲਾ ਦੇ, ਉਹ ਕਹਿੰਦੇ ਵੀ ਕੱਲ ਨੂੰ ਇਹ ਅਸੀਂ ਰਾਹ ਪੱਧਰਾ ਕਰਕੇ ਸਿੱਧਾ ਹਰਿਆਣੇ ਨੂੰ ਖੋਲ ਦੇਣਾ। Let's see ਕਿ ਹਰਿਆਣੇ ਵਾਲੇ ਪਾਸੇ ਜਿਹੜੇ ਬੈਰੀਅਰ ਉਹ ਕਿੰਨੇ ਚਿਰ 'ਚ ਚੱਕਦੇ ਆ। ਪਰ ਇਸ ਕਵਾਇਦ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਆ ਉਹ ਅੱਗੇ ਜਾਰੀ ਰਹਿੰਦੀ ਆ, ਜਾਂ ਕਿਹੜੇ ਕਿਹੜੇ ਲੀਡਰਸ ਉਸ ਦੇ ਵਿੱਚ ਹਿੱਸਾ ਲੈਂਦੇ ਆ, ਜਾਂ ਜਿਹੜੇ ਲੀਡਰਸ ਕੱਲ ਰਾਤ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਨੂੰ ਆਰਜ਼ੀ ਤੌਰ ਉੱਤੇ ਦੁਬਾਰਾ ਛੱਡ ਦਿੱਤਾ ਜਾਂਦਾ ਜਾਂ ਉਹਨਾਂ ਤੇ ਕੋਈ ਮੁਕੱਦਮੇ ਦਰਜ ਕੀਤੇ ਜਾਂਦੇ ਆ, ਇਹ ਹੁਣ ਰੱਬ ਜਾਣਦਾ।
ਬਿਲਕੁਲ। ਦੂਸਰੇ ਪਾਸੇ ਕਹਿੰਦੇ ਕਿ ਅੱਤ ਤੇ ਖੁਦਾ ਦਾ ਵੈਰ ਹੁੰਦਾ ਸੋ ਕਿਸਾਨਾਂ ਦੇ ਨਾਲ ਨਹੀਂ, ਕੇਂਦਰ ਦੇ ਨਾਲ ਮੱਥਾ ਲਾਓ। ਰੰਧਾਵਾ ਸਾਹਿਬ ਨੇ ਸੀਐਮ ਭਗਵੰਤ ਮਾਨ ਨੂੰ ਇਹ ਹਿਦਾਇਤ ਦਿੱਤੀ ਹੈ।
ਨਹੀਂ ਦੇਖੋ, ਮਸਲਾ ਪਤਾ ਕੀ ਆ, ਮੈਨੂੰ ਇਹ ਲੱਗਦਾ ਕਿ ਭਗਵੰਤ ਦੀ ਜਿਹੜੀ ਆਪਣੀ ਸਮਰੱਥਾ ਹੈ ਉਹ ਸ਼ਾਇਦ ਉਨੀ ਜ਼ਿਆਦਾ ਨਹੀਂ। ਜਿਹੜਾ ਲਾਲਾ ਜੀ ਆ ਕੇ ਦਿੱਲੀੋਂ ਸਲਾਹਾਂ ਦਿੰਦੇ ਆ ਨਾ, ਇਹ ਸਾਰੀ ਕਹਾਣੀ ਜਿਹੜੀ ਉੱਥੇ ਕਰ ਰਹੇ।
ਹਾਂਜੀ, ਬਸ
ਤੁਸੀਂ ਦੇਖੋ, ਕੋਈ ਵੀ ਕੰਮ ਤੁਸੀਂ ਕਰਦੇ ਆ ਯੋਜਨਾਬੱਧ ਤਰੀਕੇ ਨਾਲ ਕਰੋ। ਹੁਣ ਤੁਸੀਂ ਕੱਲ ਉਹ ਗੱਲ ਕੀਤੀ ਸੀ ਜਿਹੜੀ ਸੰਤਾਂ ਦੀ ਫੋਟੋ ਦੀ ਬੇਅਦਬੀ ਕੀਤੀ ਗਈ ਆ, ਮੈਂ ਕੱਲ ਹੀ ਤੁਹਾਨੂੰ ਇਸ਼ਾਰਾ ਦਿੱਤਾ ਸੀ ਵੀ ਇਹ ਗੱਲ ਜਿਹੜੀ ਹੈ ਕਾਫੀ ਦੂਰ ਤੱਕ ਜਾਣੀ। ਹੁਣ ਉਹਦੇ ਚੋਂ ਫਾਇਦਾ ਕਿਹਨੇ ਲੈਣਾ, ਤੁਸੀਂ ਇਹ ਦੱਸੋ ਮੈਨੂੰ। ਫਾਇਦਾ ਲੈਣਾ ਬੀਜੇਪੀ ਨੇ।
ਬੀਜੇਪੀ ਦਾ, ਬਿਲਕੁਲ।
ਹਿਮਾਚਲ ਸਰਕਾਰ ਕਿਹਦੀ ਆ?
ਬੀਜੇਪੀ।
ਨਹੀਂ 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 ਨਹੀਂ, ਤੁਸੀਂ ਹੋਮਵਰਕ ਘੱਟ ਕਰਦੇ ਆ।
ਨਹੀਂ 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 ਨਹੀਂ।
ਹਿਮਾਚਲ 'ਚ ਕਾਂਗਰਸ ਦੀ ਸਰਕਾਰ ਆ, ਸੁਖਵਿੰਦਰ ਸਿੰਘ ਸੁੱਖੂ ਉਹਦੇ ਸੀਐਮ ਆ।
ਹੂੰ ਹੂੰ ਹੂੰ
ਹਿਮਾਚਲ 'ਚ ਰਫੜ ਪੈਂਦਾ ਪੰਜਾਬ ਦੇ ਲੋਕਾਂ ਨਾਲ, ਫਾਇਦਾ ਕਿਹਨੂੰ ਆ? ਬੀਜੇਪੀ ਨੂੰ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜੇ ਹਿਮਾਚਲ ਦੀਆਂ ਬੱਸਾਂ ਨੂੰ ਤੁਸੀਂ ਭੰਨਤੋੜ ਕਰਦੇ ਆ, ਹਿਮਾਚਲ ਦੀਆਂ ਬੱਸਾਂ ਦੇ ਉੱਤੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤਸਵੀਰਾਂ ਚਿਪਕਾ ਦਿੰਦੇ ਆ, ਇਹਦਾ ਐਡਵਾਂਟੇਜ ਫਿਰਕਾ ਪ੍ਰਸਤੀ ਦਾ ਪ੍ਰਚਾਰ ਕਰਦੀ ਪਾਰਟੀ ਨੂੰ ਹੋਣਾ, ਜਿਹਦਾ ਪੰਜਾਬ ਦੇ ਵਿੱਚ ਹਾਲ ਦੀ ਘੜੀ ਆਧਾਰ ਕੋਈ ਨਹੀਂ, ਪਰ ਉਹਨੇ ਲੋਕਾਂ ਨੂੰ ਇਹ ਯਕੀਨ ਦਿਵਾਉਣ ਦੇ ਵਿੱਚ ਸਫਲਤਾ ਪ੍ਰਾਪਤ ਕਰ ਲੈਣੀ ਵੀ ਨਹੀਂ ਜੀ, ਦੇਖੋ ਤੁਹਾਨੂੰ ਤਾਂ ਖਤਰਾ ਬਹੁਤ ਆ, ਵੀ ਆਹ ਦੇਖੋ ਜੀ ਖਾੜਕੂਵਾਦ ਮੁੜ ਕੇ ਖੜਾ ਹੋ ਗਿਆ।
ਹੂੰ ਹੂੰ
ਇਦਾਂ ਹੀ ਜਿਹੜੇ ਇਸੇ ਤਰ੍ਹਾਂ ਦੇ ਨੰਗ ਲੀਡਰ ਸੀ, ਇਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਵਿੱਚ ਉਦੋਂ ਰਾਸ਼ਟਰਪਤੀ ਰਾਜ ਲਾਗੂ ਕਰਵਾਇਆ ਤੇ ਪੰਜਾਬ ਨੂੰ ਬਲਦੀ ਦੇ ਬੂਥੇ ਧੱਕ ਦਿੱਤਾ।
ਹੂੰ ਹੂੰ
ਇਹ ਕੋਸ਼ਿਸ਼ ਜਿਹੜੀ ਦੁਬਾਰਾ ਕਰਕੇ, ਹਾਲਾਂਕਿ ਹੋ ਸਕਦਾ ਉਹਨਾਂ ਦਾ ਜਿਹੜਾ ਕਾਜ਼ ਆ ਉਹ ਪੋਲੀਟੀਕਲ ਹੋਵੇ, ਪਰ ਤੁਸੀਂ ਦੇਖੋ ਰੀਜਨਲ ਪਾਰਟੀਆਂ ਦਾ ਸੱਤਿਆਨਾਸ਼ ਵੱਜ ਗਿਆ। ਬੀਐਸਪੀ ਕਿਤੇ ਨਹੀਂ ਖੜੀ, ਅਕਾਲੀ ਦਲ ਕਿਤੇ ਨਹੀਂ ਖੜਾ ਅੱਜ ਦੀ ਡੇਟ ਦੇ ਵਿੱਚ। ਉਸ ਰਹਿਤਲ ਦੇ ਵਿੱਚ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਆ, ਜੇ ਦੁਬਾਰਾ ਬਾਈ ਆਲ ਮੀਨਸ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੀਆਂ ਆ, ਆਮ ਆਦਮੀ ਪਾਰਟੀ ਅੱਗੇ ਚੱਲ ਕੇ ਅਲੱਗ ਥਲੱਗ ਹੋਣ ਦੇ ਚਾਂਸਸ ਹੈਗੇ ਆ, ਕਿਉਂਕਿ ਦਿੱਲੀ 'ਚ ਉਹਨਾਂ ਦੀ ਹਾਰ ਹੋ ਗਈ। ਜਿੱਦਾਂ ਵੀ ਹਰਕਤਾਂ ਉਹਨਾਂ ਦੀ ਹੈਗੀਆਂ, ਉਹ ਵੀ ਕੋਈ ਬਹੁਤੀਆਂ ਸਿਆਣੀਆਂ ਨਹੀਂ ਤੇ ਆਮ ਲੋਕ ਜਿਹੜੇ ਉਹਨਾਂ ਦੇ ਕਾਫੀ ਖਿਲਾਫ ਆ। ਮੈਨੂੰ ਇਹ ਲੱਗੀ ਜਾਂਦਾ ਵੀ ਇੱਕ ਵਾਰ ਫੇਰ ਇਹ ਜਿਹੜੀਆਂ ਪਾਰਟੀਆਂ ਇਹ ਆਪਸ ਵਿੱਚ ਰਵਾਇਤੀ ਤੌਰ ਦੇ ਉੱਤੇ ਭਿੜਨਗੀਆਂ ਤੇ ਇਹਦੇ ਵਿੱਚੋਂ ਫਿਰਕਾ ਪ੍ਰਸਤੀ ਦੀ ਬੂ ਜਿਹੜੀ ਆ ਉਹ ਏਡੀ ਦੂਰ ਤੱਕ ਆ ਰਹੀ ਆ, ਜਿਹਦੀ ਸਮੈਲ ਤੁਸੀਂ ਮੋਦੀ ਦੇ ਬਿਆਨਾਂ ਦੇ ਵਿੱਚੋਂ ਜਦੋਂ ਕ੍ਰਿਸ ਲਕਸਨ ਨੂੰ ਮਿਲਦੇ ਆ ਸਹਿਜੇ ਮਹਿਸੂਸ ਕਰ ਸਕਦੇ ਆ।
ਹੂੰ ਹੂੰ
ਇਹ ਪ੍ਰਭਾਵ ਬਹੁਤ ਦੂਰ ਤੱਕ ਜਾਂਦਾ। ਇਹ ਗੱਲ ਵੱਖਰੀ ਆ ਕਿ ਸਾਡੀ ਪੰਜਾਬੀਆਂ ਦੀ ਬਹੁਤ ਕੰਗਾਲੀ ਜਿਹੜੀ ਆ ਉਹ ਸਾਨੂੰ ਸੋਚਣ ਨਹੀਂ ਦਿੰਦੀ ਉੱਥੇ ਤੱਕ। ਇਹ ਇੱਕ ਬੜੀ ਬਦਕਿਸਮਤੀ ਆ ਸਾਡੀ। ਅਜਮੇਰ ਸਿੰਘ ਢਿੱਲੋਂ ਸਾਹਿਬ ਕਹਿੰਦੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਢਿੱਲੋਂ ਸਾਹਿਬ ਬਹੁਤ ਵਧੀਆ, ਖਾਸ ਤੌਰ ਤੇ ਜਿਹੜੇ ਸਾਡੇ ਸੱਜਣ ਪੰਜਾਬੀ 'ਚ ਲਿਖ ਰਹੇ ਆ, ਤੁਸੀਂ ਵੀ ਅੰਦਾਜ਼ਾ ਨਹੀਂ ਲਾ ਸਕਦੇ ਕਿ ਮੈਨੂੰ ਮਾਨਸਿਕ ਤੌਰ ਤੇ ਇਸ ਗੱਲ ਦੀ ਕਿੰਨੀ ਤਸੱਲੀ ਆ ਕਿ ਤੁਸੀਂ ਪੰਜਾਬੀ ਦੇ ਵਿੱਚ ਲਿਖਿਆ ਤਾਂ ਕਿ ਇਸੇ ਬਹਾਨੇ ਗਰਚਾ ਜੀ ਵੀ ਪੰਜਾਬੀ ਸਿੱਖ ਜਾਣਗੇ।
ਹੂੰ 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 ਸਿੱਖ ਜਾਣਗੇ, ਹਾਂਜੀ।
ਮੈਨੂੰ ਪੂਰੀ ਉਮੀਦ ਆ, ਯਕੀਨ ਆ ਮੈਨੂੰ।
ਬਿਲਕੁਲ ਸਿੱਖ ਜਾਣੀ ਹੈ ਹੌਲੀ ਹੌਲੀ, ਕਹਿੰਦੇ ਹੌਲੇ ਹੌਲੇ ਸੇ ਹਵਾ ਚਲਤੀ ਹੈ।
ਥੱਲੇ ਇੱਕ ਹੋਰ ਕਮੈਂਟ ਆਇਆ ਸੀ, ਮੈਂ ਡਿਲੀਟ ਕਰਤਾ। ਉਹ ਸੀਗਾ ਸਤਿ ਸ੍ਰੀ ਅਕਾਲ ਭਾਜੀ ਤੇ ਸਤਿ ਸ੍ਰੀ ਅਕਾਲ ਆਂਟੀ ਜੀ।
ਆਂਟੀ ਜੀ, ਅੱਛਾ।
ਮੈਂ ਕਿਹਾ ਵੀ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਣੀ ਆ, ਮੈਂ ਉਹ ਡਿਲੀਟ ਹੀ ਕਰਤਾ।
ਮੈਨੂੰ ਲੱਗਦਾ ਕਿ ਲੋਕਾਂ ਨੂੰ ਆਪਣੇ ਚਸ਼ਮੇ ਜਿਹੜੇ ਆ ਚੇਂਜ ਕਰਾ ਲੈਣੇ ਚਾਹੀਦੇ ਆ।
ਤੁਸੀਂ ਪਹਿਲਾਂ ਤਾਂ ਆਪਣਾ ਚਸ਼ਮਾ ਚੇਂਜ ਕਰੋ, ਤੁਸੀਂ ਮੇਰੀਆਂ ਐਨਕਾਂ ਲਾ ਕੇ ਬਹਿ ਜਾਂਦੇ ਰੋਜ਼ ਹੀ।
ਅੱਛਾ ਲਖਵਿੰਦਰ ਜੀ, ਮੈਂ ਪਹਿਲਾਂ ਤਾਂ ਇਹ ਦੱਸ ਦਵਾਂ ਕਿ ਮੇਰਾ ਨਾਮ ਸਤਿੰਦਰ ਕੌਰ ਨਹੀਂ ਹੈ, ਸਤਿੰਦਰ ਗਰਚਾ ਨਹੀਂ ਹੈ, ਸੁਰਿੰਦਰ ਗਰਚਾ ਹੈ ਜੀ।
ਇੱਕੋ ਹੀ ਗੱਲ ਆ।
ਨਹੀਂ, ਸਤਿੰਦਰ ਦੇ ਵਿੱਚ ਤੇ ਸੁਰਿੰਦਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਤੁਹਾਨੂੰ ਦੱਸਿਆ ਸੀ ਵੀ ਘਰਦਿਆਂ ਨੇ ਪਹਿਲਾਂ ਮੇਰਾ ਨਾਂ ਪਰਮਜੀਤ ਰੱਖਤਾ ਸੀ, ਮੁੜ ਕੇ ਚੌਥੀ ਚ ਪਰਮਿੰਦਰ ਕਰਤਾ। ਕੀ ਫਰਕ ਪੈਂਦਾ?
ਨਹੀਂ ਨਹੀਂ,
ਹਾਲੇ ਵੀ ਮੈਨੂੰ ਕਈ ਪਰਮਜੀਤ ਹੀ ਕਹਿੰਦੇ ਆ ਜੀ। ਹਾਂਜੀ, ਕਈ ਪਲਵਿੰਦਰ ਕਹਿੰਦੇ ਆ।
ਪਲਵਿੰਦਰ, ਪਲਵਿੰਦਰ, ਹਾਂਜੀ।
ਪਲਵਿੰਦਰ ਬਹੁਤ ਕਹਿੰਦੇ ਆ।
ਇਹ ਤਾਂ ਸਿਮਿਲਰ ਹੈ। ਮੈਂ ਆਪਣੇ ਨਾਮ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ।
ਤੱਤੇ ਦਾ ਹੀ ਫਰਕ ਆ, ਸੁਰਿੰਦਰ ਤੇ ਸਤਿੰਦਰ।
ਸੁਰਿੰਦਰ ਰਾਰੇ ਦਾ ਤੇ ਤੱਤੇ ਦਾ।
ਤੁਸੀਂ ਇਹ ਮਹਿਸੂਸ ਕਰੋ ਵੀ ਸਤਿੰਦਰ ਸਰਤਾਜ ਦੇ ਸਰਨਾਮੀਏ ਬਣ ਜਾਣਾ ਤੁਸੀਂ ਜੇ ਕੋਈ ਤੁਹਾਨੂੰ ਸਤਿੰਦਰ ਕਹੂਗਾ।
ਅੱਛਾ, ਠੀਕ ਹੈ।
ਉਦਾਂ ਤਾਂ ਸੁਰਿੰਦਰ ਵੀ।
ਮਤਲਬ ਵੀ ਕੱਲ ਨੂੰ ਮੈਂ ਵੀ ਅਰਸ਼ਦੀਪ ਵਾਂਗੂ ਪੱਗ ਬੰਨ ਕੇ ਆਉਂਗੀ ਫਿਰ।
ਤੁਹਾਡਾ ਕੀ ਪਤਾ।
ਤੁਸੀਂ ਹੁਣ ਸੁਰਿੰਦਰ ਕੌਰ ਵੀ, ਚਲੋ ਤੁਹਾਡੇ ਲਈ ਤਾਂ ਮਾਣ ਵਾਲੀ ਗੱਲ ਆ, ਪੰਜਾਬ ਦੀ ਕੋਇਲ ਬੀਬੀ ਸੁਰਿੰਦਰ ਕੌਰ ਹੋਈ ਆ।
ਬਿਲਕੁਲ ਬਿਲਕੁਲ, ਇਸੇ ਕਰਕੇ ਤਾਂ ਮੈਂ ਨਾਮ ਨਹੀਂ ਚੇਂਜ ਕੀਤਾ।
ਬਿਲਕੁਲ ਬਿਲਕੁਲ।
ਮੇਰੀ ਦਾਦੀ ਨੇ ਰੱਖਿਆ ਸੀਗਾ।
ਗਾਉਂਦੇ ਵੀ ਤੁਸੀਂ ਉਹਨਾਂ ਵਾਂਗੂ ਹੀ ਆ।
ਹੈਂ? ਨਹੀਂ ਨਹੀਂ ਨਹੀਂ, ਕਿੱਥੇ ਉਹ, ਨਾ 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 ਨਾ, ਇੰਨਾ ਨਾ ਤੁਸੀਂ ਹੁਣ ਤੁਸੀਂ ਆਪ ਹੀ ਕਿਹਾ ਸੀਗਾ ਵੀ ਪੰਪ ਨਾ ਦਿਓ, ਨਹੀਂ ਛੱਤ ਫਾੜ ਕੇ ਨਿਕਲ ਜਾਣਾ, ਤੇ ਮੈਨੂੰ ਤਾਂ ਦਰਵਾਜ਼ਾ ਨਹੀਂ ਲੱਭਣਾ ਫਿਰ।
ਇੰਨਾ ਕੁ ਪੰਪ ਤੁਸੀਂ ਤਾਂ ਹਜਮ ਕਰ ਲੈਂਦੇ ਆ। ਅਸ਼ਲੇਸ਼ ਕੁਮਾਰ ਹੁਣੀ ਇੱਕ ਟਿੱਪਣੀ ਕੀਤੀ ਆ, ਕਹਿੰਦੇ ਕਾਂਗਰਸ ਤੇ ਭਾਜਪਾ ਨੇ ਰਲ ਕੇ ਖੇਤਰੀ ਪਾਰਟੀਆਂ ਖਤਮ ਕੀਤੀਆਂ। ਕੋਈ ਸ਼ੱਕ ਨਹੀਂ ਜੀ, ਕੁਛ ਇੱਕ ਨੂੰ ਭਾਜਪਾ ਨੇ ਵੈਸੇ ਹੀ ਐਨਫੋਰਸਮੈਂਟ ਡਾਇਰੈਕਟੋਰੇਟ ਦਿਖਾ ਕੇ ਕਾਬੂ ਕਰ ਲਿਆ। ਉਹ ਜਿਹੜਾ ਨਹੀਂ ਸੀ ਮੰਨਦਾ ਉਹਦੀ ਬਾਂਹ ਮਰੋੜ ਕੇ ਅਗਲੇ ਨੇ ਬਣਾ ਲਿਆ, ਕਿਉਂਕਿ ਹੁਣ ਇੰਨੇ ਕਲੀਨ ਤਾਂ ਹੈ ਨਹੀਂ ਜੀ ਜਿਹਨੇ ਇਲੈਕਸ਼ਨ ਦੇ ਵਿੱਚ ਇੰਨੇ ਨੇ ਪੈਸੇ ਖਰਚਣੇ ਆ।
ਉਹਨਾਂ ਨੂੰ ਇੰਨਾ ਪਤਾ ਲੱਗ ਜਾਂਦਾ ਹੈ ਕਿ ਕਿਹੜਾ ਲੀਡਰ ਜਿਹੜਾ ਆ ਸਾਡੇ ਮੂਹਰੇ ਅੜ ਸਕਦਾ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰਨਾ ਹੈ। ਇਹ ਸਾਰਾ ਕੇਂਦਰ ਸਰਕਾਰਾਂ ਨੂੰ, ਜਿਹੜਾ ਨਹੀਂ ਅੜਦਾ।
ਤੁਸੀਂ ਇਹ ਦੇਖੋ ਨਾ, ਤੁਸੀਂ ਜਿੱਥੋਂ ਆਏ ਆ ਉਹਦੇ ਤੋਂ ਕੁਝ ਮੀਟਰ ਦੀ ਦੂਰੀ ਤੇ ਅਵਤਾਰ ਹੈਨਰੀ ਵਰਗੇ ਪੈਰਲਲ ਗਵਰਨਮੈਂਟ ਚਲਾ ਰਹੇ ਹੁੰਦੇ ਆ, ਬਕਾਇਦਾ ਅਦਾਲਤ ਲੱਗੀ ਹੁੰਦੀ ਹੈ ਉਹਨਾਂ ਦੇ ਉੱਤੇ ਕਰਤਾਰ ਬੱਸ ਸਰਵਿਸ ਵਾਲਿਆਂ ਦੇ। ਹਾਂ ਵੀ ਤੇਰਾ ਕੀ ਮਾਮਲਾ, ਹਾਂ ਵੀ ਤੇਰਾ ਕੀ ਰਹਿ ਗਿਆ।
ਬਿਲਕੁਲ। ਔਰ ਇਸ ਵਕਤ ਜਿਹੜਾ
ਬਲ ਉੱਥੇ ਇਦਾਂ ਹੀ ਆ। ਉੱਥੇ ਕੋਈ ਨਹੀਂ ਬੌਦਰ ਕਰਦਾ।
ਬਿਲਕੁਲ, ਹਾਂਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਬਿਲਕੁਲ ਕੋਈ ਬੌਦਰ ਨਹੀਂ ਕਰਦਾ।
ਇਸ ਤੋਂ ਪਹਿਲਾਂ ਕਿ ਤੁਹਾਡੀ ਤਾਰ ਨੂੰ ਵਲ ਪੈ ਗਏ। ਇੱਕ ਨਾ ਪੰਜਾਬੀ ਦਾ ਲੋਕ ਗੀਤ ਸੀਗਾ, ਤੱਕਲੇ ਦੇ ਵਲ ਕੱਢ ਲੈ, ਤੇਰਾ ਤੰਦ ਨਾ ਲਪੇਟਿਆ ਜਾਵੇ।
ਅੱਛਾ, ਇੱਥੇ ਰੱਖ।
ਹੁਣ ਇਹ ਨਾ ਕਹੋ ਮੈਨੂੰ ਤੱਕਲੇ ਬਾਰੇ ਪਤਾ ਨਹੀਂ।
ਨਹੀਂ, ਤੱਕਲਾ ਪਤਾ ਹੈ।
ਉਹ ਤੱਕੜੀ ਨਹੀਂ ਕਹਿ ਰਿਹਾ ਮੈਂ, ਤੱਕਲਾ ਕਹਿ ਰਿਹਾ ਚਰਖੇ ਦਾ।
ਅੱਛਾ।
ਰੇਡੀਓ ਸਪਾਈਸ ਵਾਲਿਆਂ ਨੂੰ ਧੰਨਵਾਦੀ ਹੋਣਾ ਚਾਹੀਦਾ ਵੀ ਘੱਟੋ ਘੱਟ ਇੱਕ ਪੇਂਡੂ ਬੰਦਾ ਉਹਨਾਂ ਦੀ ਟੀਮ 'ਚ ਹੈਗਾ ਆ।
ਅੱਛਾ, ਠੀਕ ਹੈ।
ਤੁਸੀਂ ਤਾਂ ਵੇਚ ਕੇ ਖਾ ਗਏ ਸੀ ਪੰਜਾਬੀਅਤ ਨੂੰ।
ਪੰਜਾਬੀਅਤ ਨੂੰ ਰਹਿਣ ਦੋ ਭਾਜੀ, ਤੁਸੀਂ ਰਹਿਣ ਦਿਓ।
ਸਾਡਾ ਨਿੱਕਾ ਭਰਾ ਕੁੜਤੇ ਬਹੁਤ ਸੋਹਣੇ ਪਾਉਂਦਾ, ਬਿਨੈਦੀਪ ਸਿੰਘ, ਕਹਿੰਦਾ ਵੀ ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੁਗਲਬੰਦੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਹੈ। ਔਰ ਵੈਸੇ ਜਿਹੜੇ ਇਸ ਵਕਤ ਦੇਖ ਰਹੇ ਸੁਣ ਰਹੇ ਉਹਨਾਂ ਨੂੰ ਹਿਦਾਇਤ ਦਿੰਦੇ ਹਾਂ ਕਿ ਤੁਸੀਂ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਦਿਓ ਕਿ ਜਿਸ ਹਿਸਾਬ ਨਾਲ ਪੰਜਾਬ ਤੇ ਹਿਮਾਚਲ ਦੇ ਵਿੱਚ ਜੋ ਤਣਾਅ ਟੈਨਸ਼ਨ ਚੱਲ ਰਹੀ ਹੈ ਨਾ, ਤੇ ਉਧਰ ਪੰਜਾਬ ਦੀਆਂ ਗੱਡੀਆਂ ਨਾ ਹੀ ਜਾਣ ਤੇ ਬੈਟਰ ਹੈ, ਕਿਉਂਕਿ ਕਿਸੇ ਵੀ ਗੱਡੀ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ।
ਚਲੋ ਇਦਾਂ ਤਾਂ ਨਹੀਂ, ਜਿਹੜੀ ਮੈਂ ਜਿਹੜੀ ਕੱਲ ਗੱਲ ਕੀਤੀ ਸੀ ਨਾ, ਮੈਂ ਹੁਣ ਵੀ ਉਹਦੇ ਤੇ ਆਉਣਾ।
ਕਿਉਂਕਿ ਪੋਲਿਟਿਕਸ ਹੈ ਭਾਜੀ,
ਮੈਂ ਹਿਮਾਚਲ ਬਹੁਤ ਜਾਂਦਾ ਜੀ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਹੁਸ਼ਿਆਰਪੁਰ ਉਹ ਸ਼ਿਵਾਲਿਕ ਪਹਾੜੀਆਂ ਦੇ ਪੈਰਾਂ 'ਚ ਪੈਂਦਾ।
ਬਿਲਕੁਲ ਬਿਲਕੁਲ।
ਹੁਣ ਹੁਸ਼ਿਆਰਪੁਰ ਤੋਂ 7 ਕਿਲੋਮੀਟਰਾਂ ਤੇ ਜਹਾਨ ਖੇਲਾਂ ਪੁਲਿਸ ਟ੍ਰੇਨਿੰਗ ਸੈਂਟਰ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਠੀਕ ਹੈ ਜੀ।
ਹਿਮਾਚਲ ਸ਼ੁਰੂ ਹੋ ਜਾਂਦਾ।
ਸੋ ਸਾਡੀ ਤਾਂ ਮਤਲਬ ਸਾਈਕਲਾਂ ਤੇ ਵੀ ਸਕੂਟਰਾਂ ਤੇ ਵੀ ਗੇੜੀ ਜਿਹੜੀ ਹਿਮਾਚਲ ਨੂੰ ਬੜੀ ਆਮ ਹੁੰਦੀ ਸੀ। ਜਿਹੜੇ ਉੱਥੇ ਚੁੰਗੀ ਤੇ ਜਾਂ ਬਾਰਡਰ ਤੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਪੁਲਿਸ ਵਾਲੇ ਖੜੇ ਹੁੰਦੇ ਸੀ, ਸਾਡੇ ਉਹਨਾਂ ਨਾਲ ਚੰਗੀ ਬਹਿਣੀ ਉੱਠਣੀ ਹੋ ਗਈ ਸੀ। ਚਾਹ ਨਾਲ ਮੱਠੀ ਜਿਹੜੀ ਅਕਸਰ ਸਾਂਝੀ ਕਰੀ ਜਾਂਦੀ ਸੀ ਉਹਨਾਂ ਦੇ ਨਾਲ। ਆਮ ਬੰਦੇ ਜਿਹੜੇ ਨਾ ਜੀ, ਚਾਹੇ ਤੁਸੀਂ ਲਹਿੰਦੇ ਪੰਜਾਬ 'ਚ ਜਾਂਦੇ ਆ, ਚਾਹੇ ਤੁਸੀਂ ਦੇਸ਼ ਦੇ ਕਿਸੇ ਹੋਰ ਹਿੱਸੇ 'ਚ ਵੀ ਜਾਂਦੇ ਆ, ਆਮ ਬੰਦੇ ਵਿਚਾਰੇ ਜਿਹੜੇ ਆ ਉਹ ਬਹੁਤ ਸਧਾਰਨ, ਉਹਨਾਂ ਦੀਆਂ ਭਾਵਨਾਵਾਂ ਇਨਸਾਨੀਅਤ ਦੇ ਨਾਲ ਜੁੜੀਆਂ ਹੁੰਦੀਆਂ। ਪਰ ਜਿਹੜੀ ਤੁਸੀਂ ਅੱਜ ਸਵੇਰੇ ਪਹਿਲਾਂ ਗੱਲ ਕਰ ਰਹੇ ਸੀ ਮੇਰੇ ਆਉਣ ਤੋਂ ਵੀ ਪਹਿਲਾਂ, ਜਿਹੜੀ ਰਾਜਨੀਤੀ ਹੈ ਨਾ ਜੀ, ਉਹ ਬਹੁਤ ਗੰਧਲੀ ਹੋ ਗਈ।
ਬਿਲਕੁਲ।
ਅੱਗੇ ਰਾਜਨੀਤੀ ਹੁੰਦੀ ਸੀ ਸੇਵਾ,
ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜਦੋਂ ਖਾਲਸਾ ਰਾਜ ਸੀਗਾ, ਉਹ ਸੀ ਰਾਜਨੀਤੀ ਅਸਲੀ।
ਹਾਂਜੀ, ਕਾਫੀ ਕਾਫੀ ਹੋਰ ਵੀ ਕਾਫੀ ਹੋਰ ਵੀ ਮੈਂ ਦੁਨੀਆ ਭਰ ਦੇ ਵੱਡੇ ਕੈਨਵਸ ਦੇ ਉੱਤੇ ਦੇਖਦਾ ਤੇ ਕਾਫੀ ਹੋਰ ਵੀ ਰਾਜ ਭਾਗ ਹੋਏ ਆ ਇਦਾਂ ਦੇ, ਜਿਹਦੇ ਵਿੱਚ ਲੋਕਾਂ ਦਾ ਖਿਆਲ ਰੱਖਿਆ ਗਿਆ।
ਬਾਬਾ ਫੂਲਾ ਸਿੰਘ ਨੇ ਕੀਤੀ ਰਾਜਨੀਤੀ। ਬਿਲਕੁਲ ਬਿਲਕੁਲ,
ਲੇਕਿਨ ਮੇਰਾ ਇਹ ਮੰਨਣਾ ਹੈ ਵੀ ਜਦੋਂ ਕੋਈ ਵੀ ਸੂਬਾਈ ਪੱਧਰ ਦੇ ਉੱਤੇ ਗੱਲਾਂ ਚੱਲਦੀਆਂ ਤਾਂ ਗੁਆਂਢੀ ਰਾਜ ਦੇ ਨਾਲ ਸਰਕਾਰੀ ਪੱਧਰ ਦੇ ਉੱਤੇ ਕੋਈ ਯੋਜਨਾ ਬਣਨੀ ਚਾਹੀਦੀ ਆ। ਇਹ ਭਗਵੰਤ ਹੋਣਾ ਦੀ ਵੀ ਗਲਤੀ ਆ, ਇਹ ਸੁੱਖੂ ਸਰਕਾਰ ਦੀ ਵੀ ਗਲਤੀ ਆ ਕਿ ਉਹਨਾਂ ਨੇ ਇਸ ਮੁੱਦੇ ਨੂੰ ਉਨੀ ਸੁਹਿਰਦਤਾ ਦੇ ਨਾਲ ਲਿਆ ਨਹੀਂ, ਜਿਸ ਕਰਕੇ ਇਹ ਗੱਲ ਜਿਹੜੀ ਆ ਹੋਰ ਵੀ ਵਿਗੜ ਸਕਦੀ ਆ। ਕਿਉਂਕਿ ਦੇਖੋ, ਹਿਮਾਚਲ ਦੇ ਵਿੱਚ ਜੇ ਪਹਾੜ ਆ ਜਾਂ ਸੈਲਾਨੀ ਥਾਵਾਂ ਆ, ਤਾਂ ਉਹਨਾਂ ਨੂੰ ਜਿਹੜਾ ਰੈਵਨਿਊ ਆਉਣਾ ਜੀ, ਉਹ ਵੱਧ ਤੋਂ ਵੱਧ ਪੰਜਾਬ ਦੇ ਸੈਲਾਨੀਆਂ ਤੋਂ ਹੀ ਆਉਣਾ।
ਜੀ ਬਿਲਕੁਲ।
ਜੇ ਉਹਨਾਂ ਦਾ ਇਹ ਵਿਹਾਰ ਰਹੂਗਾ ਤਾਂ ਆਬਵੀਅਸਲੀ ਉਹਨਾਂ ਨੂੰ ਘਾਟਾ ਹੀ ਆ ਜੀ ਇਹਦੇ ਵਿੱਚ, ਹਨਾ।
ਹੂੰ ਹੂੰ
ਕੋਈ ਵੀ ਸਟੇਟ ਆ ਜਿਹੜੀ ਉਹਦਾ ਚ ਕਿਤੇ ਰੈਵਨਿਊ ਆ ਰਿਹਾ, ਜੇ ਉਹ ਰੈਵਨਿਊ ਨਹੀਂ ਬਲੌਕ ਲੱਗ ਗਿਆ ਤਾਂ ਫਿਰ ਕਹਾਣੀ ਖਰਾਬ ਆ।
ਅੱਜ ਤੁਸੀਂ ਪੰਜਾਬ ਦੇ ਹਾਲਾਤ ਦੇਖ ਲਓ ਕਿ ਅੱਜ ਦੇ ਦੌਰ ਦੇ ਵਿੱਚ ਸਾਡੇ ਬੱਚੇ, ਅਸੀਂ ਇਨਕਲੂਡ, ਅਸੀਂ ਵੀ, ਅਸੀਂ ਆਈਲੈਟਸ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਬੱਚੇ ਜਾਣਾ ਪਸੰਦ ਕਰਦੇ ਆ। ਇੱਕ ਸਮਾਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ, ਜਦੋਂ ਗੋਰੇ ਚਾਹੁੰਦੇ ਸੀ ਪੰਜਾਬੀ ਸਿੱਖ ਕੇ ਪੰਜਾਬ ਦੇ ਵਿੱਚ ਆਉਣਾ।
ਹਾਂਜੀ, ਫਰਾਂਸੀਸੀ ਜਰਨੈਲ ਉਹਨਾਂ ਦੀ ਫੌਜ ਦੇ ਵਿੱਚ ਸੀਗੇ ਜੀ। ਉਹਨਾਂ ਦੇ ਵਿੱਚ ਲਾਹੌਰ ਤੁਸੀਂ ਜਾਂਦੇ ਹੋ ਤਾਂ ਬਹੁਤ ਗੱਲਾਂ ਜਿਹੜੀਆਂ ਨਵੀਆਂ ਪਤਾ ਲੱਗਦੀਆਂ। ਉੱਥੇ ਉਹਨਾਂ ਦੀ ਮੌਤ ਹੋਈ, ਉੱਥੇ ਉਹਨਾਂ ਦੀਆਂ ਕਬਰਾਂ ਬਣੀਆਂ ਆ ਵਿਚਾਰਿਆਂ ਦੀਆਂ।
ਨਵੀਆਂ ਪਤਾ
ਤਾਂ ਉਹ ਵੱਡੀ ਗੱਲ ਸੀ ਉਦੋਂ ਏਡੇ ਵੱਡੇ ਪੱਧਰ ਤੇ ਇਸ ਰਾਜ ਭਾਗ ਨੂੰ ਲੈ ਕੇ ਜਾਣਾ। ਗੁਰਪ੍ਰੀਤ ਘੁੱਗੀ ਉਹਨਾਂ ਨੂੰ ਕਿਸੇ ਨੇ ਪੁੱਛਿਆ, ਮੇਰਾ ਬਹੁਤ ਪਿਆਰਾ ਮਿੱਤਰ ਆ ਮੋਹਾਲੀ ਤੋਂ, ਕਮਲ ਦੋਸਾਂਝ ਹੁਣੀ, ਉਹਦੇ ਵਾਈਫ ਨੇ ਸੁਸ਼ੀਲ ਦੋਸਾਂਝ, ਜਿਹੜੇ ਹੁਣ ਮੈਗਜ਼ੀਨ ਚਲਾਉਂਦੇ ਆ। ਉਹਨੇ ਪੁੱਛਿਆ, ਘੁੱਗੀ ਸਾਹਿਬ, ਜੇ ਜ਼ਿੰਦਗੀ 'ਚ ਕੋਈ ਤਮੰਨਾ ਹੋਵੇ, ਕੋਈ ਮੌਕਾ ਮਿਲੇ, ਕਿਹੜੇ ਯੁੱਗ 'ਚ ਜੀਣਾ ਚਾਹੋਗੇ? ਤਾਂ ਉਹਨਾਂ ਨੇ ਜਵਾਬ ਦਿੱਤਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ।
ਰਣਜੀਤ ਸਿੰਘ ਦੇ ਰਾਜ ਦੇ ਵਿੱਚ।
ਇਹ ਵੱਡੀ ਗੱਲ ਆ।
ਇਹ ਦੇਖ ਲਓ, ਹੁਣ ਤੱਕ ਦਾ ਸਭ ਤੋਂ ਲੰਬਾ ਤੇ ਖਾਲਸ ਰਾਜ ਰਿਹਾ ਹੈ ਜਿਹਦੇ ਵਿੱਚ ਗੋਰੇ ਵੀ ਪੰਜਾਬੀ ਸਿੱਖਣਾ ਚਾਹੁੰਦੇ ਸੀ ਤੇ ਪੰਜਾਬ ਜਾਣਾ ਚਾਹੁੰਦੇ ਸੀਗੇ, ਔਰ ਇਹ ਆਪਣੇ ਆਪ ਦੇ ਵਿੱਚ, ਸੋ ਇਦਾਂ ਦਾ ਰਾਜ ਹਜੇ ਤੱਕ ਨਹੀਂ ਆਇਆ, ਤੁਸੀਂ ਦੇਖ ਸਕਦੇ ਹੋ। ਔਰ ਅਸ਼ਲੇਸ਼ ਕੁਮਾਰ ਜੀ ਵੀ ਕੁਝ ਕਹਿ ਰਹੇ ਆ।
ਕਹਿੰਦੇ, ਮੈਂ ਚਰਖੇ ਤੇ ਰੀਲਾਂ ਬਣਾਉਣ ਦਾ ਬਚਪਨ ਵਿੱਚ ਸਕੂਲ ਤੇ ਆ ਕੇ ਰੀਲਾਂ ਬਣਾ ਕੇ ਰੱਖਦਾ ਹੁੰਦਾ ਸੀ ਤਾਂ ਕਿ ਡੈਡੀ ਜੀ ਪਹਿਲੀ ਨੌਕਰੀ ਤੋਂ ਆ ਕੇ ਸ਼ਾਮ ਨੂੰ ਚਾਦਰਾਂ ਬੁਣ ਸਕਣ ਖੱਡੀ ਤੇ।
ਬੁਣ ਸਕਣ।
ਓ ਹੋ ਹੋ, ਕਿਆ ਬਾਤ ਆ, ਕਿਆ ਬਾਤ ਆ।
ਖੱਡੀ ਦੇ ਉੱਤੇ, ਖੱਡੀ ਤੇ ਖੇਸੀਆਂ ਬੁਣਦੇ ਹੁੰਦੇ ਸੀਗੇ।
ਹਾਂ, ਉਹ ਬੜੀ ਤਗੜੀ ਕਲਾ ਜੀ। ਉਹ ਕਲਾ ਨਾ ਅਲੋਪ ਹੀ ਹੋ ਗਈ ਕਿਤੇ।
ਬਿਲਕੁਲ ਬਿਲਕੁਲ।
ਹੱਥੀਂ ਕੰਮ ਕਰਨ ਦੀ ਜਿਹੜੀ ਤਮੰਨਾ ਸੀ, ਜਿਹੜੀ ਤਾਂਘ ਸੀ।
ਸਾਡੇ ਨਾਨਕੇ ਪਿੰਡ ਹੁੰਦੇ ਸੀਗੇ, ਖੱਡੀ ਬੁਣਦੇ ਹੁੰਦੇ ਸੀ ਖੇਸੀ ਦੇ ਨਾਲ।
ਓ ਹੋ ਹੋ ਹੋ।
ਮੈਂ ਛੋਟੀ ਹੁੰਦੇ ਨੇ ਦੇਖੀ ਆ ਤੇ ਬਹੁਤ ਮਿਹਨਤ ਉਹਦੇ ਵਿੱਚ ਆਉਂਦੀ ਹੈ।
ਔਰ ਮੈਨੂੰ ਲੱਗਦਾ ਜਿਹੜੀ ਉਹਨਾਂ ਕਿੱਤਿਆਂ ਦੇ ਵਿੱਚ ਤੁਹਾਨੂੰ ਇੱਕ ਤਸੱਲੀ ਮਿਲਦੀ ਸੀ, ਜਿਹੜੀ ਤੁਹਾਡੀ ਇੱਕ ਸੈਲਫ ਰਿਸਪੈਕਟ ਸੀਗੀ, ਉਹ ਸ਼ਾਇਦ ਸਾਡੀ ਅਗਲੀ ਪੀੜ੍ਹੀ ਦੇ ਵਿੱਚੋਂ ਕਿਤੇ ਨਾ ਕਿਤੇ ਮਨਫੀ ਹੋ ਗਈ। ਉਹ ਖਾਸ ਤੌਰ ਤੇ ਜਿਹੜੀ ਹੀਣ ਭਾਵਨਾ ਦੇ ਵਿੱਚੋਂ ਲੁਕੇ ਹੋਏ ਲੋਕ ਕਈ ਵਾਰੀ ਆਪਣੀ ਜ਼ਾਤ ਨੂੰ ਲੁਕੋ ਲੈਂਦੇ ਆ, ਆਪਣੇ ਕਿੱਤੇ ਨੂੰ ਲੁਕੋ ਲੈਂਦੇ ਆ।
ਹੂੰ ਹੂੰ ਹੂੰ
ਮੈਨੂੰ ਉਹ ਬਹੁਤੇ ਸਿਆਣੇ ਨਹੀਂ ਲੱਗਦੇ, ਪਰ ਮੈਨੂੰ ਸਿਆਣੇ ਬੰਦੇ ਉਹ ਲੱਗਦੇ ਆ ਜਿਹੜੇ ਸ਼ੈਲੇਸ਼ ਕੁਮਾਰ ਵਾਂਗੂ ਖੁੱਲ੍ਹ ਕੇ ਆਪਣੀ ਗੱਲ ਕਹਿੰਦੇ ਆ।
ਗੱਲ ਕਹਿੰਦੇ ਆ।
ਜੋ ਤੁਸੀਂ ਹੈਗੇ ਆ ਫਿਰ ਉਹੀ ਰਹੋ, ਉਹਦੇ ਤੇ ਮਾਣ ਮਹਿਸੂਸ ਕਰੋ।
ਜੋ ਹੈਗੇ, ਹਾਂ, ਬਸ ਉਹਦੇ ਤੇ ਮਾਣ ਮਹਿਸੂਸ ਕਰੋ।
ਮੈਂ ਹੁਣ ਐਵੇਂ ਕਹੀ ਜਾਵਾਂ, ਮੈਂ ਤਾਂ ਖੁੱਲੀ ਜੀਪ 'ਚ ਫਿਰਦਾ ਹੁੰਦਾ ਸੀ, ਮੇਰੇ ਕੋਲ ਤਾਂ ਹਰੇ ਰੰਗ ਦਾ ਵੈਸਪਾ ਹੁੰਦਾ ਸੀ, ਉਹ ਵੀ ਬਾਪੂ ਨੇ ਪਤਾ ਨਹੀਂ ਕਿੰਨੀਆਂ ਕੁ ਮੈਨੂੰ ਮੇਰੀ ਕੁੱਤੇ ਖਾਣੀ ਕਰਕੇ ਮੈਨੂੰ ਸੈਕਿੰਡ ਹੈਂਡ ਵੈਸਪਾ ਲੈ ਕੇ ਦਿੱਤਾ। ਮੈਂ ਨਾ ਚਾਅ ਚਾਅ 'ਚ ਲਿਖਾ ਲਿਆ, "I love my golden state Punjab." ਉਹ ਦੂਜੇ ਦਿਨ ਇੱਕ ਹੋਮਗਾਰਡ ਨੇ ਨਾ ਪਿੱਛੇ ਡਾਂਗ ਮਾਰ ਕੇ ਮੇਰੀ ਉਹ ਪਲੇਟ ਹੀ ਚਿੱਬੀ ਕਰਤੀ। ਉਹ ਮੈਨੂੰ ਰੋਕਦਾ ਸੀ, ਮੈਂ ਰੁਕਿਆ ਨਹੀਂ ਪ੍ਰਭਾਤ ਚੌਂਕ ਤੇ। ਉਹਨੇ ਪਿੱਛੇ ਡਾਂਗ ਮਾਰੀ ਛੱਡਵੀਂ, ਮੈਂ ਤਾਂ ਜਾਨੂੰ ਨਿਕਲ ਗਿਆ ਸਕੂਟਰ ਭਜਾ ਕੇ, ਉਹ ਪਿੱਛੋਂ ਪਲੇਟ ਵਿੰਗੀ ਹੋ ਗਈ।
ਹੂੰ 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 ਪਿੱਛੇ ਲੱਗ ਗਈ।
ਮੁੜ ਕੇ ਬਾਪੂ ਜੀ ਜਦੋਂ ਮੈਂ ਘਰ ਆਇਆ, ਕਹਿੰਦੇ, ਆਹ ਪਲੇਟ ਕਿੱਦਾਂ ਵਿੰਗੀ ਹੋਈ ਓ ਆ? ਮੈਂ ਕਿਹਾ ਵੀ ਇਹ ਵੈਸੇ ਹੀ ਮਾੜਾ ਜਿਹਾ ਟੱਚ ਹੋ ਗਿਆ ਸੀ ਪਿੱਛੋਂ ਕਿਸੇ ਦਾ ਸਕੂਟਰ ਆ ਕੇ। ਕਹਿੰਦੇ, ਨਹੀਂ ਨਹੀਂ, ਬੰਦਾ ਬਣ, ਇਹ ਜਿਹੜਾ ਨੰਬਰ ਆ ਉਹ ਦਿਸਣਾ ਚਾਹੀਦਾ। ਇਹ ਕਾਨੂੰਨੀ ਤੌਰ ਤੇ ਉਲੰਘਣਾ ਹੈ, ਤੇਰਾ ਨੰਬਰ ਤਾਂ ਦੀਂਹਦਾ ਨਹੀਂ, ਪਿੱਛੇ ਏਡਾ ਮੋਟਾ ਲਿਖਾ ਕੇ ਤੂੰ ਫਿਰਦਾ ਬਈ ਲਾਂਭਾ ਗੋਲਡਨ ਸਟੇਟ ਪੰਜਾਬ। ਫਿਰ ਬਾਪੂ ਨੇ ਮੇਰੇ ਉਹ ਚਾਅ ਵੀ ਮਾਰ ਦਿੱਤੇ ਹੌਲੀ ਹੌਲੀ।
ਅੱਛਾ, ਅੱਛਾ, ਚਲੋ ਵਧੀਆ ਕੀਤਾ ਬਾਪੂ ਜੀ, ਵਧੀਆ ਕੀਤਾ, ਨਹੀਂ ਤਾਂ ਇਹ ਮੁੰਡਾ ਵਿਗੜ ਜਾਣਾ ਸੀਗਾ।
ਨਹੀਂ, ਵਿਗੜ ਨਹੀਂ ਬਈ, ਪੰਜਾਬ ਨਾਲ ਜਿਹਦਾ ਪਿਆਰ ਸੀ, ਚਾਅ ਸੀ, ਹੈ ਨਾ ਜੀ, ਹੋਰ ਨਹੀਂ ਗੱਲ ਕੋਈ ਵੀ।
ਬਿਲਕੁਲ ਜੀ, ਬਾਅਦ ਵਿੱਚ ਜਾ ਕੇ ਕਹਿੰਦੇ ਖੁੱਲ੍ਹੀ ਜੀਪ ਦੇ ਵਿੱਚ ਵੀ ਅਸੀਂ ਘੁੰਮਿਆ ਕਰਦੇ ਸੀ ਭਾਜੀ।
ਜੀ, ਜੀ, ਜੀ। ਲਓ ਜੀ, ਹਾਂ, ਨਹੀਂ, ਠੀਕ ਹੈ, ਠੀਕ ਹੈ। ਰੱਬ ਨੇ ਦਿੱਤੀਆਂ ਗਾਜਰਾਂ, ਵਿੱਚ ਹੀ ਰੰਬਾ ਰੱਖ।
ਹਾਂ, ਸਾਰਾ ਕੁਝ ਵਿੱਚ ਹੀ। ਬਿਲਕੁਲ ਜੀ, thank you.
ਧੰਨਵਾਦ ਜੀ, ਬਹੁਤ ਧੰਨਵਾਦ। ਤੇ 9:30 ਵਜੇ ਨਵਤੇਜ ਰੰਧਾਵਾ ਹੋਣੀਂ, ਖਾਸ ਤੌਰ ਤੇ ਕ੍ਰਿਸ ਲਕਸਨ ਜਿਹੜੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ, ਅੱਜ ਵਾਪਸੀ ਕਰਨਗੇ। 3 ਦਿਨ ਉਹਨਾਂ ਨੇ ਦਿੱਲੀ ਦੇ ਵਿੱਚ ਗੁਜ਼ਾਰੇ, ਇੱਕ ਦਿਨ ਉਹਨਾਂ ਨੇ ਮੁੰਬਈ ਦੇ ਵਿੱਚ ਗੁਜ਼ਾਰਿਆ ਔਰ ਕਾਫੀ ਵੱਡਾ ਵਫਦ ਜਿਹੜਾ ਉਹਨਾਂ ਦੇ ਨਾਲ ਗਿਆ ਸੀ। ਇਹ ਸਾਰੀ ਚਰਚਾ ਜਿਹੜੀ ਆ ਸੁਣਦੇ ਰਹਿਣਾ। ਕੁਝ ਕਾਰੋਬਾਰੀ ਮਿੱਤਰਾਂ ਦੇ ਸੰਦੇਸ਼। ਬਿਲਕੁਲ। ਤੇ ਗਰਚਾ ਜੀ ਮੁੜ ਹਾਜ਼ਰ ਹੋਣਗੇ।
ਸ਼ੁਕਰੀਆ।
ਝੱਗਾ ਬਦਲ ਕੇ।
ਝੱਗਾ ਬਦਲ ਕੇ, ਜੀ ਹਾਂ, thank you ਜੀ, ਸ਼ੁਕਰੀਆ। ਸੋ ਇਹ ਅੱਜ ਦੀ ਲੇਟੈਸਟ ਕੁਝ ਗੱਲਾਂ ਬਾਤਾਂ, ਕੁਝ ਅਪਡੇਟਸ, ਜਾਣਕਾਰੀਆਂ ਔਰ ਬ੍ਰੇਕ ਲਵਾਂਗੇ। ਬ੍ਰੇਕ ਤੋਂ ਬਾਅਦ ਨਵਤੇਜ ਰੰਧਾਵਾ ਜੀ ਨਾਲ ਜੁੜਾਂਗੇ। ਅੱਜ ਦੇ ਕ੍ਰਿਸਟੋਫਰ ਲਕਸਨ ਜੋ ਕਿ ਵਾਪਸੀ ਤੇ ਹੈ ਔਰ ਉਹਨਾਂ ਦੇ ਬਾਰੇ ਵਿੱਚ ਪੰਜਾਬ ਫੇਰੀ ਜੋ ਹੋਈ ਹੈ, ਚਰਚਾ ਜ਼ਰੂਰ ਕਰਾਂਗੇ। ਆਪਣਾ ਤੁਸੀਂ।